ਸਭ ਤੋਂ ਪਹਿਲਾਂ ਅਸੀਂ ਭਾ ਹੋਰਾਂ ਦਾ ਸਵਾਗਤ ਕਰਨੇ ਆ। ਪਨੇਸਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਵਰਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਟਾਈਮ ਦਿੱਤਾ ਵਾ ਆਪਣੇ ਨਾਲ ਜੁੜਨ ਦਾ। ਮੈਂ ਨਾਲ ਹੀ SMZ team ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਦੇਖੋ, ਤੁਸੀਂ SMZ News ਦੇ ਸੀਨੀਅਰ ਪੱਤਰਕਾਰ ਹੋ।
ਚਲੋ, ਗਰੁੱਪ ਤਾਂ ਚੱਲਦਾ ਹੈ।
ਇਹ ਪ੍ਰੋਗਰਾਮ ਤੇ ਅਸੀਂ ਰੋਜ਼ ਹੀ ਕਰਿਆ ਕਰਨਾ ਤੇ ਰੋਜ਼ ਹੀ ਤੁਸੀਂ।
ਚਲੋ, ਸਟਾਰਟਿੰਗ ਤਾਂ ਕਰਨੀ ਹੈ ਨਾ, ਸਟਾਰਟਿੰਗ ਤਾਂ ਕਰਨੀ ਹੈ ਨਾ।
ਬਿਲਕੁਲ ਜੀ। ਅੱਛਾ, ਪਹਿਲਾਂ ਤਾਂ ਮੈਨੂੰ ਇਹ ਦੱਸੋ, ਜਿਹੜਾ ਅਸੀਂ ਨਾਂ ਰੱਖਿਆ ਸਿਆਸਤ ਪੰਜਾਬ ਦੀ, ਤੁਹਾਨੂੰ ਕਿੱਦਾਂ ਦਾ ਚੰਗਾ ਠੀਕ ਲੱਗਿਆ? ਜੇ ਨਹੀਂ ਲੱਗਿਆ ਤੇ ਬਦਲ ਦਈਏ।
ਦੇਖੋ, ਸਾਰਾ ਹੀ ਦੁਨੀਆ ਹੀ ਚੱਲਦੀ ਹੈ ਇਸ ਟਾਈਮ ਸਿਆਸਤ ਦੇ ਉੱਤੇ ਚੱਲ ਰਹੀ ਹੈ, ਸਿਆਸਤ ਵੱਲ ਸਾਰਿਆਂ ਦੀਆਂ ਨਿਗਾਹ ਨੇ।
ਜੀ ਹਾਂ
ਇਹ ਕਿਹੜਾ ਪ੍ਰੋਗਰਾਮ ਹੈ, ਕਿਹੜਾ ਤੁਸੀਂ ਨਾਮ ਰੱਖਿਆ ਵਾ, ਬਹੁਤ ਹੀ ਵਧੀਆ ਵਾ, ਬਹੁਤ ਹੀ ਵਧੀਆ ਵਾ ਤੇ ਇਹ ਸਿਆਸਤਦਾਨਾਂ ਨੂੰ ਵੀ ਇੱਕ ਨਵੀਂ ਸੇਧ ਦਊਗੀ।
ਹਾਂ ਜੀ, ਸ਼ੁਕਰੀਆ ਜੀ। ਜੀ ਹਾਂਜੀ, ਕਿਆ ਬਾਤ ਹੈ ਜੀ, ਕਿਆ। ਦੇਖੋ, ਗੱਲ ਇਹ ਹੈ ਪਨੇਸਰ ਸਾਹਿਬ, ਤੁਹਾਡੇ ਵਰਗੇ ਬਾਬਾ ਬੋਹੜ, ਪੱਤਰਕਾਰਤਾ ਦੇ ਜਿਹੜੇ ਬਾਬਾ ਬੋਹੜ ਨੇ, ਅਗਰ ਉਹ ਆਪਣੇ ਵਿਚਾਰ ਸਾਂਝੇ ਕਰਨਗੇ ਤੇ ਮੈਨੂੰ ਲੱਗਦਾ ਸੇਧ ਤੇ ਆਪਣੇ ਆਪ ਹੀ ਮਿਲ ਜਾਣੀ ਹੈ।
ਅਸੀਂ ਤਾਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦੇ ਹਾਂ ਜਿਨ੍ਹਾਂ ਨੇ ਤੁਸੀਂ ਮੈਨੂੰ ਇੰਨਾ ਕਾਬਲ ਸਮਝਿਆ ਵੀ ਕਿਹੜਾ ਤੁਹਾਡੇ ਨਾਲ ਮੈਂ ਬੈਠਣ ਜੋਗਾ ਹੋਇਆ ਹਾਂ।
ਜੀ। ਇਹ ਸਮਝਣ ਦੇ ਵਿੱਚ ਕਿਹੜੀ ਗੱਲ ਹੈ, ਤੁਸੀਂ ਕਾਬਲ ਹੈ ਹੀ ਹੋ ਜੀ।
ਉਹ ਦੁਨੀਆ ਵਾਸਤੇ ਆ, ਲੇਕਿਨ ਤੁਹਾਡੇ ਚੈਨਲ ਵਾਸਤੇ ਮੈਂ ਇਹ ਚੈਨਲ ਨੂੰ ਮੈਂ
ਸਾਡੇ ਵਾਸਤੇ ਵੀ ਹੋ, ਦੁਨੀਆ ਵਾਸਤੇ ਵੀ ਹੋ ਪਨੇਸਰ ਸਾਹਿਬ ਜੀ।
ਧੰਨਵਾਦ, ਧੰਨਵਾਦ ਜੀ, ਧੰਨਵਾਦ ਜੀ।
ਅੱਛਾ ਪਨੇਸਰ ਸਾਹਿਬ, ਜੇ ਗੱਲ ਕਰੀਏ ਆਪਾਂ ਪੰਜਾਬ ਦੀ ਸਿਆਸਤ ਦੀ, ਤੇ ਪੰਜਾਬ ਦੀ ਸਿਆਸਤ ਇਸ ਵੇਲੇ ਨਵੇਂ ਸਮੀਕਰਨ ਬਣ ਰਹੇ ਨੇ ਨਿੱਤ ਦਿਨ, ਕਦੀ ਕੋਈ ਕਿਸੇ ਮੁੱਦੇ ਨੂੰ ਲੈ ਕੇ, ਕਦੀ ਕਿਸੇ ਮੁੱਦੇ ਨੂੰ ਲੈ ਕੇ, ਖੇਤੀ ਕਾਨੂੰਨਾਂ ਖਿਲਾਫ। ਜਦੋਂ ਦਾ ਕਾਨੂੰਨਾਂ ਦਾ ਜਿਹੜਾ ਪੰਗਾ ਪਿਆ, ਹਾਲੇ ਵੀ ਚੱਲੀ ਜਾਂਦਾ, ਟੀਕੇ ਆ ਗਏ ਨੇ, ਉਸ ਤੋਂ ਬਾਅਦ ਇਹ ਖੇਤੀ ਕਾਨੂੰਨਾਂ ਵਾਲਾ ਜਿਹੜਾ ਉਸ ਦੇ ਨਾਲ ਨਾਲ ਚੱਲਿਆ ਸੀਗਾ ਅੰਦੋਲਨ, ਕਿਸਾਨ ਵਿਚਾਰੇ ਦਿੱਲੀ ਦੀਆਂ ਬਰੂਹਾਂ 'ਤੇ ਬੈਠੇ ਨੇ, ਠੀਕ ਹੈ।
ਬਿਲਕੁਲ ਬੈਠੇ ਨੇ
ਉਸ ਤੋਂ ਬਾਅਦ ਹੁਣ ਜਦੋਂ 2022 ਦੇ ਵਿੱਚ ਚੋਣਾਂ ਸ਼ੁਰੂ ਹੋ ਰਹੀਆਂ ਨੇ, ਵਿਧਾਨ ਸਭਾ ਦੀਆਂ ਚੋਣਾਂ ਆਉਣ ਵਾਲੀਆਂ ਨੇ, ਤੇ ਨਵੇਂ ਨਵੇਂ ਸਮੀਕਰਨ ਜਿਹੜੇ ਆ ਸਿਆਸਤ ਦੇ ਉੱਤੇ ਬਣ ਰਹੇ ਨੇ, ਤੇ ਇਸੇ ਲੜੀ ਦੇ ਵਿੱਚ ਹੀ ਕੈਪਟਨ ਸਰਕਾਰ ਆਪਣੀਆਂ ਨਵੀਆਂ ਨਵੀਆਂ ਯੋਜਨਾਵਾਂ ਲੈ ਕੇ ਆਈ ਹੈ। ਆ ਬੱਸ ਦੇ ਮੁੱਦੇ 'ਤੇ, ਬੱਸਾਂ ਦੇ ਵਿੱਚ ਬੀਬੀਆਂ ਫ੍ਰੀ ਕਰਤੀਆਂ ਨੇ, ਇਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਤੇ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਕੈਪਟਨ ਸਰਕਾਰ ਨੇ 2017 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵਾਅਦੇ ਕੀਤੇ ਸੀ ਕਿ ਭਾਈ ਅਸੀਂ ਜਿਹੜੇ ਹੈ ਰੁਜ਼ਗਾਰ ਘਰ ਘਰ ਤੱਕ ਨੌਕਰੀ ਦੇ ਦਾਂਗੇ, ਤੇ ਲੋਕਾਂ ਨੂੰ ਕਈਆਂ ਨੂੰ ਤੇ ਇਹ ਸੀ ਪਤਾ ਨਹੀਂ ਸਰਕਾਰੀ ਨੌਕਰੀ ਹਰ ਘਰ 'ਚ ਮਿਲ ਜੂਗੀ, ਹੈ ਨਾ।
ਜੀ, ਮਿਲਣ
ਉਹਦੇ ਬਾਅਦ 'ਚੋਂ ਪਤਾ ਲੱਗਿਆ ਵੀ ਉਹ ਪਤਾ ਨਹੀਂ ਬੜੀਆਂ ਸਸਤੀਆਂ ਘੱਟ ਤਨਖਾਹਾਂ ਦਿੱਤੀਆਂ ਜਿਹੜੀਆਂ ਨੌਕਰੀਆਂ ਉਹ ਮੁਹੱਈਆ ਹੋਈਆਂ, ਕਈਆਂ ਨੂੰ ਮਿਲੀਆਂ ਤੇ ਕਈਆਂ ਨੂੰ ਨਹੀਂ ਮਿਲੀਆਂ। ਚਲੋ ਉਹਨਾਂ ਨੇ ਗੱਲ ਆਖ ਦਿੱਤੀ। ਫਿਰ ਕਹਿੰਦੇ ਸੀ ਜੀ ਮੋਬਾਈਲ ਫੋਨ ਪਾੜਿਆਂ ਨੂੰ ਦਿਆਂਗੇ। ਉਹ ਪਹਿਲਾਂ ਜੀ ਹੁਣ 4 ਸਾਲ ਹੋ ਗਏ ਨੇ, ਅੱਜ ਪੰਜਵਾਂ, ਇਸ ਵਾਰੀ ਪੰਜਵਾਂ ਸਾਲ ਹੈ ਜੀ।
ਲਾਸਟ ਵਾਲਾ ਟਾਈਮ ਆ।
ਤੇ ਉਹ ਕਈਆਂ ਬੱਚਿਆਂ ਨੂੰ ਮਿਲਿਆ ਤੇ ਕਈ ਜਿਹੜੇ ਲੋੜਵੰਦ ਨੇ ਬੱਚੇ ਉਹਨਾਂ ਨੂੰ ਨਹੀਂ ਮਿਲਿਆ। ਚਲੋ ਉਹਦੇ 'ਚ ਨਸ਼ਾ ਫ੍ਰੀ ਕਰ ਦਾਂਗੇ ਪੰਜਾਬ ਦੇ ਵਿੱਚ, 4 ਹਫ਼ਤੇ ਦਾ ਸਮਾਂ ਦੇ ਦਿਓ ਤੇ ਅਸੀਂ ਪੰਜਾਬ ਨੂੰ ਨਸ਼ਾ ਫ੍ਰੀ ਕਰ ਦਾਂਗੇ। ਤੇ ਹੁਣ ਕੈਪਟਨ ਸਾਹਿਬ ਕਹਿੰਦੇ ਇਹ ਤੇ ਮੈਂ ਤੇ ਗੁਟਕਾ ਸਾਹਿਬ 'ਚ ਖਾ ਕੇ ਇਹ ਗੱਲ ਕਹੀ ਨਹੀਂ ਸੀ ਹੈਗੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਤੇ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗਾ, ਮੈਂ ਤੇ ਕਿਹਾ ਸੀ ਮੈਂ ਨਸ਼ੇ ਦਾ ਲੱਕ ਤੋੜ ਦਿਆਂਗਾ।
ਤੇ ਉਹ ਟੁੱਟਾ ਕਿ ਨਹੀਂ ਟੁੱਟਾ, ਉਹ ਤੁਸੀਂ ਦੱਸੋਗੇ ਜ਼ਿਆਦਾ ਜਾਂ ਲੋਕਾਂ ਨੂੰ ਪਤਾ ਹੈ?
ਦੇਖੋ, ਨਸ਼ਿਆਂ ਵਾਸਤੇ ਜ਼ਰੂਰ ਕਿਹਾ ਸੀ ਉਹਨਾਂ ਨੇ, ਲੇਕਿਨ ਨਸ਼ਿਆਂ ਦਾ ਚੱਲਦਾ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਵਾ, ਹੁਣ ਦਾ ਨਹੀਂ ਚੱਲ ਰਿਹਾ, 10 20 ਸਾਲਾਂ ਨੂੰ 50 ਸਾਲ ਤੋਂ ਪਹਿਲੇ ਦਾ ਹੀ ਨਸ਼ਾ ਚੱਲਦਾ ਆ ਰਿਹਾ ਵਾ।
ਹੂੰ ਹੂੰ ਹੂੰ
ਇਹ ਨਸ਼ਿਆਂ ਨੂੰ ਰੋਕਣ ਵਾਸਤੇ ਸਿਰਫ ਸਿਆਸੀ ਗੱਲਾਂ ਹੀ ਨੇ, ਇਹਨਾਂ ਵਾਸਤੇ ਸਖਤੀ ਕੋਈ ਨਹੀਂ ਕੀਤੀ ਜਾਂਦੀ।
ਹੂੰ ਧਰਾਤਲ ਪੱਧਰ। ਹੂੰ
ਜੇ ਸਖਤੀ ਕੀਤੀ ਜਾਵੇ ਤੇ ਪੁਲਿਸ ਡਿਪਾਰਟਮੈਂਟ ਇਹਨਾਂ ਦੇ ਉੱਪਰ ਬੈਠਾ ਵਾ, ਜਿਹੜਾ 2 ਦਿਨਾਂ ਦੇ ਵਿੱਚ ਵੀ ਇਹ ਕੰਟਰੋਲ ਕਰ ਸਕਦਾ ਵਾ, ਲੇਕਿਨ ਇਹਨਾਂ ਦੇ ਪਿੱਛੇ ਸਾਇਆ ਸਿਆਸੀ ਬੰਦਿਆਂ ਦਾ ਵਾ, ਇਹ ਨਹੀਂ ਹੋ ਸਕਦਾ ਹਜੇ।
ਹੂੰ ਜੀ। ਹੂੰ ਉਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਪਨੇਸਰ ਸਾਹਿਬ। ਦੇਖੋ, ਖੰਨੇ ਦੇ ਵਿੱਚ ਫੈਕਟਰੀਆਂ ਫੜੀਆਂ ਗਈਆਂ ਨੇ, ਹੈ ਨਾ, ਉਹ ਨਕਲੀ ਸ਼ਰਾਬ ਦੀਆਂ, ਹੈ ਨਾ, ਉਹ ਕਿੰਨੀਆਂ ਦੇਖੋ ਦੂਜੇ ਰਾਜਾਂ ਆਪਣੇ ਜ਼ਿਲ੍ਹਿਆਂ ਦੇ ਵਿੱਚ ਵੀ ਫੜੀਆਂ ਗਈਆਂ ਨੇ, ਕਿੰਨੇ ਲੋਕ ਮਾਰੇ ਗਏ ਨੇ, ਨਸ਼ਾ ਹਾਲੇ ਵੀ ਮਿਲੀ ਜਾ ਰਿਹਾ ਹੈ।
ਬਿਲਕੁਲ
ਤਾਂ ਤੁਹਾਡੀ ਗੱਲ ਠੀਕ ਹੈ ਵੀ ਇਹ ਜਿੰਨੀ ਦੇਰ ਤੱਕ ਮਤਲਬ ਕਿ ਸਿਆਸੀ ਲੋਕਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਰੁਕਦੀ, ਉਨੀ ਦੇਰ ਤੱਕ ਜਿਹੜਾ ਨਸ਼ਾ ਖਤਮ ਨਹੀਂ ਹੋ ਸਕਦਾ। ਸ਼ਮੂਲੀਅਤ ਹੈ ਕਿਤੇ ਕਿਤੇ, ਇਹ ਵੀ ਮੰਨਣਾ ਪਊਗਾ।
ਬਿਲਕੁਲ।
ਜੀ।
ਦੇਖੋ, ਮਤਲਬ ਅੱਜ ਦੀ ਡੇਟ ਦੇ ਵਿੱਚ ਜੇ ਘਰ ਵਾਸਤੇ ਆ ਕੋਈ ਰਾਸ਼ਨ ਲੈ ਕੇ ਆਉਣਾ ਵਾ, ਆਟਾ ਲੈ ਕੇ ਆਉਣਾ ਵਾ, ਨੂਨ ਲੈ ਕੇ ਆਉਣਾ, ਤੇਲ ਲੈ ਕੇ ਆਉਣਾ ਵਾ, ਉਹ ਤੁਹਾਨੂੰ ਦੁਕਾਨਦਾਰ ਦੇ ਕੋਲ ਜਾਣਾ ਪੈਣਾ ਵਾ। ਲੇਕਿਨ ਸ਼ਰਾਬ ਵਾਸਤੇ ਤੁਹਾਨੂੰ ਜੇ ਤੁਸੀਂ ਟੈਲੀਫੋਨ ਵੀ ਕਰ ਦੋਗੇ, ਤੁਹਾਨੂੰ ਡਿਲੀਵਰ ਕਰਨ ਵਾਸਤੇ ਘਰੋਂ ਉਹ ਸ਼ਰਾਬ ਕਿੱਥੋਂ ਆਉਂਦੀ ਹੈ?
ਹੋਮ ਡਿਲੀਵਰੀ ਮਿਲ ਜੂਗੀ, ਜੀ
ਹੋਮ ਡਿਲੀਵਰੀ ਮਿਲਦੀ ਆ, ਉਹ ਦੱਸੋ ਉਹ ਕਿੱਥੋਂ ਆਉਂਦੀ ਹੈ?
ਜੀ
ਜੇ ਇਹਨਾਂ ਦੇ ਸਿਆਸੀ ਬੰਦਿਆਂ ਦੇ ਲਿੰਕ ਨਹੀਂ ਗਏ ਤਾਂ ਮੈਨੂਫੈਕਚਰਿੰਗ ਕਿੱਥੋਂ ਆਉਂਦੀ ਹੈ?
ਜੀ ਬਿਲਕੁਲ। ਐਸੀ ਗੱਲ ਤੇ ਨਹੀਂ, ਜਿਹੜੇ ਥਾਣੇਦਾਰ ਹੁੰਦਾ ਹੈ, ਜਿਹੜਾ ਆਪਣੇ ਏਰੀਏ ਦਾ ਹੁੰਦਾ ਹੈ, ਸੱਚ ਹੁੰਦਾ, ਉਹਨੂੰ ਆਪਣੇ ਏਰੀਏ ਦਾ ਸਾਰਾ ਪਤਾ ਹੁੰਦਾ ਹੈ ਭਈ ਕਿੱਥੇ ਕੀ ਹੋ ਰਿਹਾ ਹੈ, ਕਿੱਥੇ ਕੀ ਨਹੀਂ ਹੋ ਰਿਹਾ।
ਬਿਲਕੁਲ ਪੂਰਾ।
ਤੇ ਜੇ ਪੁਲਿਸ ਚਾਹਵੇ ਜੇ ਤੇ ਇਸ ਚੀਜ਼ ਨੂੰ ਚੰਗੀ ਤਰ੍ਹਾਂ ਰੋਕ ਸਕਦੀ ਹੈ। ਪੁਲਿਸ ਦਾ ਡਰ ਜਿਹੜਾ ਹੁੰਦਾ ਨਾ ਕਾਫੀ ਹੁੰਦਾ, ਉਹ ਕਿਸੇ ਵੀ ਤਰੀਕੇ ਨਾਲ ਇਸ ਚੀਜ਼ਾਂ ਨੂੰ ਰੋਕ ਸਕਦੀ ਹੈ। ਚਲੋ ਅੱਛਾ, ਆਪਾਂ ਹੁਣ ਗੱਲ ਕਰਦੇ ਹਾਂ ਸਰਕਾਰੀ ਬੱਸਾਂ, PRTC ਹੋ ਗਈ, ਪੰਜਾਬ ਰੋਡਵੇਜ ਹੋ ਗਈ, ਪਨ ਬੱਸ ਹੋ ਗਈ, ਇਹਦੇ 'ਚ ਕੈਪਟਨ ਸਰਕਾਰ ਨੇ ਬੀਬੀਆਂ ਦੇ ਵਾਸਤੇ ਸਫ਼ਰ ਮੁਫਤ ਕਰਤਾ।
ਜੀ ਜੀ
ਚੰਗੀ ਗੱਲ ਹੈ, ਮੈਂ ਮਾੜੀ ਗੱਲ ਨਹੀਂ ਕਹਿੰਦੇ, ਪਰ ਸਵਾਲ ਇਹ ਹੈ ਪਨੇਸਰ ਸਾਹਿਬ, ਕੀ ਇਹ ਮੈਨੀਫੈਸਟੋ ਦੇ ਵਿੱਚ ਸ਼ਾਮਲ ਸੀ?
ਬਿਲਕੁਲ ਨਹੀਂ ਸੀ ਕੋਈ ਵਿੱਚ ਕਿਸੇ ਪਾਸੇ ਵੀ ਇਹ ਕੋਈ ਸ਼ਾਮਲ ਨਹੀਂ ਸੀਗਾ। ਇਹ ਸਿਰਫ ਇਲੈਕਸ਼ਨ ਦਾ ਨੇੜੇ ਟਾਈਮ ਆਉਣ ਦੇ ਕਾਰਨ ਇਹ ਨਵੀਆਂ ਨਵੀਆਂ ਸਕੀਮਾਂ ਕੱਢੀਆਂ ਜਾ ਰਹੀਆਂ ਨੇ।
ਮਤਲਬ ਜੇ ਚਾਹੁੰਦੇ ਤੇ ਅੱਜ ਤੋਂ 4 ਸਾਲ ਪਹਿਲਾਂ ਜਦੋਂ ਸਰਕਾਰ ਬਣੀ ਸੀ ਉਦੋਂ ਵੀ ਫ੍ਰੀ ਕਰ ਸਕਦੇ ਸੀ, ਪਰ ਇਹ ਹਾਂ
ਪੈ ਸਕਦਾ ਸੀ, ਪਾ ਸਕਦੇ ਸੀਗੇ, ਲੇਕਿਨ ਨਹੀਂ। ਕਦੋਂ ਇਹਨਾਂ ਨੇ ਆਪਣੀ ਦੇਖੀ ਵੀ ਮਤਲਬ ਸਿਆਸਤ ਸਾਡੀ ਡਾਊਨ ਹੋ ਰਹੀ ਹੈ, ਇਹਨਾਂ ਨੇ ਨਵੇਂ ਤੋਂ ਨਵੇਂ ਨਵੇਂ ਰੂਲਸ ਕੱਢ ਰਹੇ ਨੇ, ਨਵੇਂ ਰੂਲਸ ਕੱਢ ਰਹੇ ਨੇ।
ਨਵੇਂ ਰੂਲਸ ਕੱਢ ਰਹੇ ਨੇ।
ਤੇ ਇਹ ਕੋਈ ਨਵੀਂ ਗੱਲ ਨਹੀਂ ਗੀ, ਕਿਹੜੀ ਵੀ ਸਿਆਸੀ ਪਾਰਟੀ ਹੁੰਦੀ ਹੈ, ਜਿਹੜੀ ਵੀ ਕੋਈ ਮੌਜੂਦਾ ਪਾਰਟੀ ਆਪਣੇ ਰਾਜ ਦੇ ਵਿੱਚ ਬੈਠਦੀ ਹੈ, ਉਹ ਐਂਡ ਵਾਲੇ ਟਾਈਮ ਦੇ ਵਿੱਚ ਕੋਈ ਨਾ ਕੋਈ ਨਵੀਂ ਸਕੀਮ ਇਸ ਤਰ੍ਹਾਂ ਹੀ ਲੈ ਕੇ ਆਉਂਦੀ ਕਿਹੜੀ ਨੂੰ ਪਬਲਿਕ ਸੋਚ ਵੀ ਨਹੀਂ ਸਕਦੀ ਵੀ ਆਹ ਸਕੀਮ ਹੋਵੇਗੀ।
ਜੀ। ਅੱਛਾ ਪਨੇਸਰ ਸਾਹਿਬ, ਜਿੱਦਾਂ ਜਦੋਂ ਮੈਨੀਫੈਸਟੋ ਜਾਰੀ ਕੀਤਾ ਸੀਗਾ ਤੇ ਉਹਦੇ 'ਚ ਜਿਹੜੀਆਂ ਨੌਕਰੀਆਂ ਦੀ ਗੱਲ ਵੀ ਕੀਤੀ ਸੀ ਵੀ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਤੇ ਆ ਕੱਲ੍ਹ ਦੀ ਖਬਰ ਹੈ ਵੀ ਦੋ ਪਟਿਆਲਾ ਆਪਣੇ ਸੰਗਰੂਰ ਰੋਡ 'ਤੇ ਜਿਹੜੀ ਭਾਖੜਾ ਨਹਿਰ ਹੈ ਉਹਦੇ ਵਿੱਚ ਜਿਹੜੇ ਮਾਸਟਰ ਨੇ, ਅਧਿਆਪਕ, ਉਹ ਪ੍ਰੋਟੈਸਟ ਕਰ ਰਹੇ ਸੀਗੇ ਉੱਥੇ, ਉਹ ਨਹਿਰ ਦੇ ਉੱਤੇ ਪੋਸਟਾਂ ਦੇ ਵਿੱਚ ਵਾਧੇ ਦੀ ਮੰਗ ਨੂੰ ਲੈ ਕੇ ਗੱਲ ਕਰ ਰਹੇ ਸੀ, ਧਰਨਾ ਲਾਇਆ ਸੀ। ਪੁਲਿਸ ਵਾਲੇ ਉੱਥੇ ਆਏ ਨੇ ਤੇ ਉਹਨਾਂ ਦੇ ਡਰ ਤੋਂ ਦੋ ਮਾਸਟਰਾਂ ਨੇ ਨਹਿਰ 'ਚ ਛਾਲ ਮਾਰਤੀ। ਬੜੀ ਮੰਦਭਾਗੀ ਘਟਨਾ ਹੈ। ਕੀ ਲੱਗਦਾ ਹੈ ਵੀ ਜੇ ਕੈਪਟਨ ਸਰਕਾਰ ਆਪਣੇ ਇਹ ਮੈਨੀਫੈਸਟੋ ਦੇ ਵਿੱਚ ਖਰੀ ਉਤਰੀ ਹੈ ਤੇ ਫਿਰ ਕਿਉਂ ਇਦਾਂ ਦੇ ਕੰਮ ਹੋ ਰਹੇ ਨੇ?
ਦੇਖੋ, ਸਾਰਿਆਂ ਤੋਂ ਪਹਿਲੇ ਤਾਂ ਇਹ ਗੱਲ ਆ, ਕਾਂਗਰਸ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਜਿਹੜੇ ਵੀ ਬੰਦੇ ਅਧਿਆਪਕ ਆਤਮ ਹੱਤਿਆ ਕਰਨ ਲਈ ਮਜਬੂਰ ਹੋਏ ਨੇ ਤੇ ਉਹੀ ਜਗ੍ਹਾ ਦੇ ਵਿੱਚ ਜਾ ਕੇ, ਕਿੱਥੇ ਰਾਜ ਦਾ ਮਤਲਬ ਕੈਪਟਨ ਸਾਹਿਬ ਦਾ ਆਪਣਾ ਗੜ੍ਹ ਆ, ਗੜ੍ਹ ਦੇ ਵਿੱਚ ਜਾ ਕੇ ਇਹ ਕਿੱਥੇ ਹੈ, ਲੇਕਿਨ ਉਹ ਆਪਣੀਆਂ ਮੰਗਾਂ ਲੈ ਕੇ ਆਏ ਸੀਗੇ।
ਆਪਣਾ ਗੜ੍ਹ ਹੈ, ਪਟਿਆਲਾ ਜੀ।
ਜੇ ਆਪਾਂ ਕਹਿ ਦਈਏ ਵੀ ਨੌਕਰੀਆਂ ਵਾਸਤੇ, ਨਵੀਆਂ ਨੌਕਰੀਆਂ ਵਾਸਤੇ ਨਹੀਂ ਉਹ ਆਏ, ਨਵੀਆਂ ਨੌਕਰੀਆਂ ਤਾਂ ਇਹਨਾਂ ਨੇ ਬਿਲਕੁਲ ਹੀ ਡੈਡ ਕੀਤੀਆਂ ਹੋਈਆਂ ਨੇ।
ਜੀ।
ਇਹ ਤਾਂ ਕਿਹੜੇ ਮਤਲਬ ਪੋਸਟਾਂ ਕਿਹੜੀਆਂ ਪਹਿਲੀਆਂ ਪਈਆਂ ਨੇ, ਉਹਨਾਂ ਨੂੰ ਹੀ ਪੂਰ ਨਹੀਂ ਕਰ ਰਹੇ, ਉਹਨਾਂ 'ਚ ਵੀ ਹਜੇ ਇਹ ਖਰੇ ਨਹੀਂ ਉਤਰ ਰਹੇ।
ਜਿਹੜੀਆਂ ਪੋਸਟਾਂ 'ਚ ਵਾਧਾ ਕਰਨ।
ਜੇ ਆਪਾਂ ਕਹਿ ਦਈਏ ਵੀ ਇਹਨਾਂ ਨੇ ਕਿੰਨੇ ਕਹੇ ਸੀ ਵੀ ਸਾਰਿਆਂ ਨੇ ਮੰਨ ਲਈ ਹੈ, ਕਿਸੇ ਦੀ ਗੱਲ ਨਹੀਂ ਮੰਨੀ ਹੈ।
ਜੀ। ਆਪਾਂ
ਉਹ ਜੀ ਬੁਰੀ ਤਰ੍ਹਾਂ ਫੇਲ ਹੈ ਇਹ।
ਅੱਛਾ ਪਨੇਸਰ ਸਾਹਿਬ, ਭਾਜੀ ਗੱਲ ਇੱਦਾਂ ਹੈ ਕਿ ਇਸ ਵੇਲੇ ਜੋ ਮੈਨੂੰ ਲੱਗਦਾ ਜਾਪਦਾ ਹੈ ਕਿ ਜਿਹੜੀ ਪੰਜਾਬ ਰੋਡਵੇਜ ਦੇ ਵਿੱਚ ਕੰਡਕਟਰਾਂ ਦੀ ਜਿਹੜੀ ਹਾਲਤ ਹੋਈ ਹੈ ਨਾ, ਉਹ ਇੱਦਾਂ ਦੀ ਹੋਈ ਹੈ ਵੀ ਧੇਲੀ ਦੀ ਸੇਲ ਨਹੀਂ ਤੇ ਸਿਰ ਖੁਰਕਣ ਦੀ ਵਿਹਲ ਨਹੀਂ। ਕੱਲ੍ਹ ਨਾ ਮੇਰਾ ਸਬੱਬ ਬਣਿਆ ਅੰਮ੍ਰਿਤਸਰ ਜਾਣ ਦਾ ਤੇ ਮੈਂ ਅੰਮ੍ਰਿਤਸਰ ਗਿਆ ਸੀ ਪਰਸੋਂ ਵੀ, ਹੈ ਨਾ।
ਯੈਸ, ਠੀਕ ਆ, ਬਹੁਤ ਵਧੀਆ ਜੀ। ਹਰਿਮੰਦਰ ਸਾਹਿਬ ਦੇ ਵੀ ਦਰਸ਼ਨ ਕੀਤੇ ਹੋਣੇ ਆ। ਵਾਹ ਜੀ ਵਾਹ,
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਤੇ ਗੱਲ ਇੱਦਾਂ ਹੈ ਪਨੇਸਰ ਸਾਹਿਬ, ਉੱਥੇ ਜਦੋਂ ਮੈਂ ਗਿਆ ਬੱਸ ਅੱਡੇ 'ਤੇ, ਤੇ ਉੱਥੇ ਮੈਂ ਦੇਖਿਆ ਕਿ ਬੀਬੀਆਂ ਨਾਲ ਭਰਿਆ ਹੋਇਆ ਸੀਗਾ ਬੱਸ ਅੱਡਾ। ਮੈਂ ਕਿਹਾ ਜੀ ਬੱਲੇ ਵੀ ਇਹ ਤੇ ਅੱਜ ਐਤਵਾਰ ਹੈ ਵੀ ਚਲੋ ਹਰਿਮੰਦਰ ਸਾਹਿਬ 'ਚ ਮੱਥਾ ਟੇਕਣ ਆਏ ਹਾਂ, ਕਿਉਂਕਿ ਰਿਲੀਜੀਅਸ ਪਲੇਸ ਹੈ ਅੰਮ੍ਰਿਤਸਰ ਸਾਹਿਬ। ਤੇ ਉਹ ਕੰਡਕਟਰ ਨਾਲ ਮੈਂ ਬਹਿ ਤੇ ਗਿਆ, ਰਸ਼ ਕਾਫੀ ਸੀ। ਕੰਡਕਟਰ ਨਾਲ ਮੇਰੀ ਗੱਲ ਹੋਈ, ਉਹ ਕਹਿੰਦਾ ਭਾ ਜਦੋਂ ਦੀਆਂ ਇਹ ਫ੍ਰੀ ਕੀਤੀਆਂ ਨਾ ਬੀਬੀਆਂ, ਉਦੋਂ ਦਾ ਇਹੀ ਹਾਲ ਹੈ, ਐਤਵਾਰ ਕਰਕੇ ਨਹੀਂ ਹੈਗਾ। ਤੇ ਚਲੋ ਜੀ, ਉਹ ਅਸੀਂ ਜਲੰਧਰ ਤੋਂ ਵੀ ਆਏ ਤੇ ਜਲੰਧਰ ਤੇ ਉਸ ਤੋਂ ਵੀ ਮਾੜਾ ਹਾਲ। ਉਹ ਵਿਚਾਰੇ ਬੱਸ ਪਹਿਲਾਂ ਹੀ ਭਰੀ ਹੋਈ ਸੀ ਤੇ ਬੀਬੀਆਂ ਦੀ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੱਗੀਆਂ ਹੋਈਆਂ ਸੀਗੀਆਂ ਤੇ ਰਸ਼ ਪੂਰਾ ਸੀ। ਮਾਸਕ ਸਿਰਫ ਜਿਹੜਾ ਉਹ ਕੰਡਕਟਰ ਨੇ ਲਾਇਆ ਸੀ ਵਿਚਾਰੇ ਨੇ, ਥੱਲੇ ਜੇ ਕਰਕੇ ਰੱਖਿਆ ਸੀ, ਕਦੇ ਥੱਲੇ ਕਰ ਲੈਂਦਾ ਸੀ, ਕਦੇ ਉੱਪਰ ਕਰ ਲੈਂਦਾ ਸੀ। ਤੇ ਉੱਥੇ ਵੀ ਇੱਕ ਬੱਸ ਜਿਹੜਾ ਡਰਾਈਵਰ ਸੀ ਉਹਨੇ ਮਾਸਕ ਲਾਇਆ ਹੋਇਆ ਸੀਗਾ।
ਠੀਕ ਹੈ,
ਹੁਣ ਗੱਲ ਇੱਦਾਂ ਹੈ ਜਿਵੇਂ ਕਿ ਕੈਪਟਨ ਸਰਕਾਰ ਨੇ ਸਖਤੀ ਕੀਤੀ ਹੋਈ ਹੈ। ਹੁਣ ਤੁਹਾਡੇ ਮੇਰੇ ਵਰਗਾ ਮੋਟਰਸਾਈਕਲ 'ਤੇ ਜਾਂਦਾ, ਜੇ ਮਾੜਾ ਜਿਹਾ ਮਾਸਕ ਥੱਲੇ ਹੁੰਦਾ ਤਾਂ ਪੁਲਿਸ ਵਾਲੇ ਕਹਿੰਦੇ ਆ ਜਾ ਸੱਜਣਾ, ਆ ਜਾ, ਆ ਜਾ, ਤੇਰਾ ਚਲਾਨ ਕਰੀਏ।
ਬਿਲਕੁਲ ਬਿਲਕੁਲ, ਚਲਾਨ ਕਰਾਂਗੇ।
ਠੀਕ ਹੈ। ਹੁਣ ਕਾਰ ਦੇ ਵਿੱਚ ਵੀ ਜੇ ਦੋ ਜਣੇ ਬਹਿ ਜਾਣ ਤੇ ਉਹਦੇ 'ਚ ਜੇ ਮਾਸਕ ਨਾ ਲਾਇਆ ਹੋਵੇ ਤੇ ਉਹ ਵੀ ਹੱਥ ਦੇ ਦਿੰਦੇ ਸੀਟੀ ਮਾਰ ਕੇ, ਰੁਕ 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 ਰੁਕ, ਆ ਜਰਾ ਤੈਨੂੰ ਇਨਾਮ ਦਈਏ, ਜਰਾ ਇੱਧਰ ਆ। ਤੇ ਹੁਣ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਬੀਬੀਆਂ ਲਈ ਸਫ਼ਰ ਫਰੀ ਕੀਤਾ ਹੈ, ਬੀਬੀਆਂ ਉੱਥੇ ਜੋ ਰਸ਼ ਵੱਧ ਗਿਆ, ਹੁਣ ਜਿਹੜੇ ਬੰਦੇ ਤੇ ਜਿਨ੍ਹਾਂ ਨੂੰ ਕੰਮ ਹੈਗਾ, ਕਿਤੇ ਐਮਰਜੈਂਸੀ ਜਾਣ ਦੀ ਲੋੜ ਪਈ ਆ, ਉਹ ਤੇ ਠੀਕ ਹੈ। ਹੁਣ ਬਹੁਤ ਸਾਰੀਆਂ ਬੀਬੀਆਂ ਇਹੋ ਜਿਹੀਆਂ ਨੇ ਜਿਹੜੀਆਂ ਬਗੈਰ ਕਾਰਨਾਂ ਕਰਕੇ ਸਫ਼ਰ ਕਰ ਰਹੀਆਂ ਨੇ। ਉਹ ਕਿਤੇ ਉਹ ਗੱਲ ਹੋਵੇ ਨਾ, ਮਤਲਬ ਕਿ ਕਿਤੇ ਮਕਾਣੇ ਵੀ ਜਾਣਾ ਹੋਵੇ ਬੀਬੀਆਂ ਨੇ, ਤੇ ਉਹ ਪੁੱਛਣਗੀਆਂ ਬੀਬੀਆਂ, ਭਾਈ ਕਿੱਥੇ ਚੱਲੀਆਂ ਚਿੱਟੀਆਂ ਚੁੰਨੀਆਂ ਲੈ ਕੇ? ਇਹ ਮਕਾਣੇ ਚੱਲੀਆਂ, ਸਵਰਨੀ ਦਾ ਸਹੁਰਾ ਮਰ ਗਿਆ। ਅੱਛਾ ਭੈਣ, ਕਿੱਥੇ ਮਰ ਗਏ, ਕੀ ਹੋਇਆ ਸੀਗਾ? ਚਲੋ ਕੋਈ ਨਹੀਂ, ਅਸੀਂ ਕੈਪਟਨ ਹੁਰਾਂ ਨੇ ਬੱਸ ਦਾ ਸਫ਼ਰ ਤੇ ਮੁਫਤ ਕੀਤਾ ਹੀ ਹੈ, ਚੱਲ ਭੈਣ ਅਸੀਂ ਵੀ ਜਾਣਦੇ ਹਾਂ।
ਅਸੀਂ ਵੀ ਨਾਲ ਚੱਲਦੇ ਹਾਂ।
ਉਹ ਬੱਸਾਂ ਦੇ ਵਿੱਚ ਰਸ਼ ਜਿਹੜਾ ਨਾ ਚਾਹੁੰਦੇ ਹੋਏ ਵੀ ਬਹੁਤ ਜ਼ਿਆਦਾ ਹੋ ਰਿਹਾ। ਤੇ ਕੀ ਉੱਥੇ ਨਹੀਂ ਸੀ ਚਾਹੀਦਾ ਕਿ ਜਿਸ ਤਰੀਕੇ ਨਾਲ ਰਸ਼ ਵਧਾਇਆ ਗਿਆ, ਇਹ ਵੀ ਇੱਕ ਤਰ੍ਹਾਂ ਦੀ ਚੀਜ਼ ਮਾੜੀ ਹੋਈ ਹੈ ਵੀ ਕਰੋਨਾ ਦਾ ਸਮਾਂ ਚੱਲ ਰਿਹਾ, ਇੱਕ ਪਾਸੇ ਤੇ ਸਰਕਾਰ ਜਿਹੜੀ ਹੈ ਉਹ ਕਹਿ ਰਹੀ ਹੈ ਜੀ ਮਾਸਕ ਲਾਓ, ਇਹਤਿਆਤ ਵਰਤੋ, ਸੈਨੀਟਾਈਜ਼ ਕਰੋ, ਘੱਟ ਬਾਹਰ ਜਾਓ, ਦੂਜੇ ਪਾਸੇ ਬੀਬੀਆਂ ਨੂੰ ਹੱਲਾਸ਼ੇਰੀ ਦਿੱਤੀ ਹੈ ਕਿ ਬੀਬੀਓ ਮੁਫਤ ਸਫ਼ਰ ਕਰੋ। ਕੀ ਕਹਿਣਾ ਤੁਹਾਡਾ?
ਦੇਖੋ, ਬੱਸਾਂ ਦੇ ਵਿੱਚ ਸਵਾਰੀ ਇੰਨੀ ਆ ਰਹੀ ਹੈ, ਇਹਨਾਂ ਨੇ ਤਾਂ ਆਪ ਤਾਂ ਡੁੱਬਣਾ ਹੀ ਡੁੱਬਣਾ ਸੀ, ਸਰਕਾਰ ਨੇ ਤਾਂ ਫ੍ਰੀ ਕਰਕੇ ਆਪ ਤਾਂ ਡੁੱਬਣਾ ਹੀ ਡੁੱਬਣਾ ਸੀ, ਇਹਨਾਂ ਨੇ ਪ੍ਰਾਈਵੇਟ ਬੱਸਾਂ ਵਾਲੇ ਵੀ ਡੋਬ ਦਿੱਤੇ ਨੇ।
ਡੋਬਤੇ ਜੀ, ਡੋਬ।
ਉਹਨਾਂ ਦੇ ਕੋਲ ਵੀ ਕੋਈ ਮਤਲਬ ਸਵਾਰੀ ਜਾਣ ਨੂੰ ਤਿਆਰ ਨਹੀਂ ਗੀ। ਜੇ ਉਹ ਪੈਸੇ ਲੈਂਦੇ ਆ, ਉਹ ਕਹਿੰਦੇ ਭਾਈ ਦੂਸਰੀ ਬੱਸ ਤੇ ਅਸੀਂ ਫ੍ਰੀ ਜਾਂਦੇ ਆ।
ਉਹ ਗੱਲ ਠੀਕ ਹੈ ਭਾਜੀ, ਗੱਲ ਇਦਾਂ ਹੈ ਕਿ ਹੁਣ ਜਿਹੜੇ ਪ੍ਰਾਈਵੇਟ ਟਰਾਂਸਪੋਰਟਰ ਨੇ, ਜਿਹੜੇ ਆਪਣੇ ਟਰਾਂਸਪੋਰਟ ਨੇ ਪ੍ਰਾਈਵੇਟ ਬੱਸਾਂ ਵਾਲੇ, ਹੁਣ ਉਹਨਾਂ ਨੇ ਵੀ ਟੈਕਸ ਵੀ ਦੇਣੇ ਆ ਸਰਕਾਰ ਨੂੰ।
ਬਿਲਕੁਲ।
ਉਹਨਾਂ ਨੇ ਆਪਣਾ ਖਾਨੇ ਤੇਲ ਪਾਣੀ ਵੀ ਚੈੱਕ ਕਰਨਾ, ਉਹ ਤੇਲ ਵੀ ਪਵਾਉਣਾ ਹਰ ਪਾਸੇ। ਸਰਕਾਰ ਦੀਆਂ ਪਾਲਿਸੀਆਂ ਨਾਲ ਤੇ ਇਹ ਤੇ ਜਿਹੜੇ ਪ੍ਰਾਈਵੇਟ ਬੱਸ ਆਪਰੇਟਰ ਨੇ ਤੇ ਡੁੱਬ ਜਾਣਗੇ।
ਵਰਿੰਦਰ ਜੀ, ਮੈਂ ਤੁਹਾਡੇ ਨਾਲ ਇਹੀ ਗੱਲ ਕਰਦਾ ਵਾਂ, ਤੇਲ ਪਾਣੀ ਤਾਂ ਸਰਕਾਰੀ ਗੱਡੀਆਂ 'ਤੇ ਵੀ ਪੈਣਾ ਵਾ। ਇਹ ਸੋਚੋ ਵੀ ਸਰਕਾਰ ਕਿੱਥੋਂ ਦੇਊਗੀ? ਸਰਕਾਰ ਤਾਂ ਪਹਿਲੀ ਕਹਿੰਦੀ ਮੇਰੇ ਕੋਲ ਖਜ਼ਾਨਾ ਖਾਲੀ ਹੈ ਸਾਡਾ।
ਉਹ ਮੈਨੂੰ ਲੱਗਦਾ ਕੈਪਟਨ ਸਾਹਿਬ ਆਪਣੀ ਤਨਖਾਹ ਆਪਣੇ ਪੈਸੇ ਪੱਲਿਓਂ ਦੇਣਗੇ ਜਾਂ ਮੰਤਰੀ ਸਾਹਿਬ ਦੇਣਗੇ, ਇਹ ਤੁਸੀਂ ਦੱਸੋ ਜਰਾ।
ਉਹ ਤੇਲ ਕਿੱਥੋਂ ਆਏਗਾ? ਮੰਤਰੀਆਂ ਨੇ ਤਾਂ ਕੀ ਦੇਣੇ, ਮੰਤਰੀ ਤਾਂ ਲੈਂਦੇ ਨੇ। ਉਹ ਵੀ ਮੈਂ ਇਹਨਾਂ ਦੀ ਗਿਣਤੀ ਕਰਾ ਦਿੰਦੀ ਹਾਂ, ਕਿਹੜੇ ਚਾਰ ਚਾਰ ਪੰਜ ਪੰਜ ਪੈਨਸ਼ਨਾਂ ਵਗੈਰਾ ਲੈ ਰਹੇ ਨੇ ਮੰਤਰੀਆਂ। ਸਰਕਾਰੀ ਕੋਠੀਆਂ ਨੇ, ਸਰਕਾਰੀ ਗੱਡੀਆਂ ਨੇ, ਸਰਕਾਰੀ ਡਰਾਈਵਰ ਨੇ, ਸਾਰਾ ਕੁਝ, ਇਹਨਾਂ ਦਾ ਕੋਈ ਖਰਚਾ ਨਹੀਂਗਾ।
ਜੀ।
ਬਾਕੀ ਫ੍ਰੀ ਕਿਹੜਾ ਫ੍ਰੀ ਵਾਲਾ ਚੱਲਣ ਦਾ ਕੰਮ ਥੋੜੀ ਦੇਰ ਹੀ ਚੱਲਦਾ ਹੁੰਦਾ ਵਾ। ਕਿਉਂ, ਅੱਜ ਤੋਂ ਤੁਹਾਨੂੰ ਸ਼ਾਇਦ ਪਹਿਲੇ ਵੀ ਪਤਾ ਹੋਣਾ ਵਾ, ਬਾਦਲ ਸਰਕਾਰ ਨੇ ਸ਼੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਵਾਸਤੇ ਫ੍ਰੀ ਟ੍ਰੇਨ ਦਾ ਸਫ਼ਰ ਕੀਤਾ ਸੀਗਾ। ਲੋਕਾਂ ਨੂੰ ਬਹੁਤ ਉਤਸ਼ਾਹ ਸੀਗਾ, ਸਾਰੇ ਜਾਂਦੇ ਸੀਗੇ, ਲੇਕਿਨ ਉਹ ਨਹੀਂ ਚੱਲਿਆ ਕੰਮ ਇਹਨਾਂ ਦਾ, ਤੇ ਇਹ ਹੁਣ ਕਿੱਥੋਂ ਚਲਾ ਲੈਣਗੇ? ਇਹਨਾਂ ਦਾ ਵੀ ਕੰਮ ਰੁਕਣਾ ਪੈ ਜਾਣਾ।
ਜੀ।
ਇਹ ਥੋੜੀ ਦੇਰ ਦਾ ਹੀ ਹੈ, ਸਿਰਫ ਇਹ ਚੋਣਾਂ ਤੱਕ ਦੇ ਹੀ ਮਤਲਬ ਦਿਖਾਵੇ ਨੇ। ਉਹ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਵੀ ਹਾਂ ਇਹ ਕਿਹੜੀ ਚੀਜ਼ ਚੱਲਦੀ ਹੈ, ਕਿਹੜੀ ਨਹੀਂ।
ਜੀ।
ਜੇ ਸਹੀ ਤਰੀਕੇ ਨਾਲ ਸੋਚਿਆ ਜਾਵੇ ਤਾਂ ਜੇ ਡੇਲੀ ਗੁਰਦੁਆਰੇ ਵੀ ਬੰਦਾ ਜਾਵੇ, ਉਹਨੂੰ ਵੀ ਕਿਤੇ ਨਾ ਕਿਤੇ ਵਿੱਚੋਂ ਮਿਸ ਕਰਨਾ ਪੈ ਜਾਂਦਾ ਵਾ।
ਵੀ ਅੱਜ ਨਹੀਂ ਯਾਰ, ਅੱਜ ਮੇਰੀ ਤਬੀਅਤ ਨਹੀਂ ਖਰਾਬ, ਅੱਜ ਨਹੀਂ ਮੈਂ ਜਾਣਾ। ਲੇਕਿਨ ਬੀਬੀਆਂ ਦਾ ਫਿਰ ਵੀ ਜ਼ੋਰ ਇੰਨਾ ਵਾ ਵੀ ਸ਼ਾਇਦ ਬਿਮਾਰ ਪਈਆਂ ਨੇ ਘਰੇ ਵੀ, ਸ਼ਾਇਦ ਆਟਾ ਰੋਟੀ ਬਣਾਉਣ ਨਾ ਬਣਾਉਣ, ਲੇਕਿਨ ਉੱਥੇ ਜਾਣ ਨੂੰ ਤਿਆਰ ਨੇ ਵੀ ਅੱਜ ਅਸੀਂ ਸਫ਼ਰ ਕਰੀਏ।
ਕੱਲ੍ਹ ਮੈਂ ਤੁਹਾਨੂੰ ਦੱਸਿਆ, ਮੈਂ ਜਾ ਰਿਹਾ ਸੀਗਾ ਤੇ ਕੰਡਕਟਰ ਕਹਿੰਦਾ ਵੀ ਰਸ਼ ਇੰਨਾ ਸੀ, ਇੱਕ ਬੀਬੀ ਬੈਠੀ ਸੀ ਤੇ ਪਤਾ ਨਹੀਂ ਉਹ ਕੋਈ ਸਮਾਨ ਫੜਨ ਲੱਗੀ ਤੇ ਦੂਜੀ ਬੀਬੀ ਫਟਾਫਟ ਉਹਦੀ ਸੀਟ ਤੇ ਆ ਕੇ ਜਾ ਬਹਿ ਗਈ। ਤੇ ਉਹ ਹੋਇਆ ਕਿ ਗੁੱਤੋ ਗੁੱਤੀ ਹੋ ਗਈਆਂ ਦੋਨੇ ਬੀਬੀਆਂ, ਤੂੰ ਮੇਰੀ ਸੀਟ ਤੇ ਬਹਿ ਗਈ ਆ ਤੇ ਤੂੰ ਮੇਰੀ ਸੀਟ ਤੇ ਬਹਿ ਗਈ ਆ। ਹਾਲ ਇਹ ਸੀ ਅੰਦਰ ਪੂਰੇ ਡਰਾਮੇਬਾਜ਼ੀ ਹੋ ਗਈ। ਉਹ ਕੰਡਕਟਰ ਕਹਿੰਦਾ ਭਰਾਵਾ ਮੈਂ ਤੇ ਹੱਥ ਜੋੜਦਾ ਫਿਰਾਂ ਬੀਬੀਆਂ ਨੂੰ ਵੀ ਬੀਬੀਓ ਨਾ ਲੜੋ, ਬੀਬੀਓ ਨਾ ਲੜੋ। ਬੜੀ ਮੁਸ਼ਕਲ ਕਹਿੰਦੇ ਉਹਨਾਂ ਨੂੰ ਛਡਾਇਆ ਤੇ ਉਹਨਾਂ ਨੂੰ ਪਿਆਰ ਨਾਲ ਬਿਠਾਇਆ ਕਿ ਬੀਬੀ ਤੂੰ ਮੇਰੇ ਵਾਲੀ ਸੀਟ ਤੇ ਬਹਿ ਜਾ। ਕੰਡਕਟਰ ਨੇ ਆਪਣੀ ਸੀਟ ਜਿਹੜੀ ਅੱਗੇ ਹੁੰਦੀ ਉੱਥੇ ਬਿਠਾਤੀ, ਬੀਬੀ ਤੂੰ ਇੱਥੇ ਬਹਿ ਜਾ, ਤੁਸੀਂ ਲੜੋ ਨਾ। ਸੋ ਗੱਲ ਪਤਾ ਕੀ ਹੈ, ਇਸ ਵੇਲੇ ਭਾ ਜੋ ਹਾਲਾਤ ਚੱਲ ਰਹੇ ਨੇ ਨਾ, ਤੇ ਮੈਂ ਕਹਿੰਦਾ ਬੱਸਾਂ ਦੇ ਵਿੱਚ ਪਤਾ ਨਹੀਂ ਕਿਹੜੇ ਵੇਲੇ ਕੀ ਭਾਣਾ ਵਰਤ ਜਾਣਾ, ਕਿਹੜੀ ਬੀਬੀ ਨੇ ਇੱਕ ਦੂਜੇ ਨਾਲ ਗੁੱਤੋ ਗੁੱਤੀ ਹੋ ਜਾਣਾ, ਪੈਰ ਮਿੱਧੇ ਜਾਂਦੇ ਨੇ ਇੱਕ ਦੂਜੇ ਤੇ।
ਬਰਿੰਦਰ ਜੀ, ਮੈਂ ਥੋੜ੍ਹੀ ਗੱਲ ਵਿੱਚ ਹੀ ਟੋਕਦਾ ਵਾਂ।
ਹਾਂਜੀ
ਅੱਜ ਤੋਂ ਥੋੜ੍ਹੀ ਦੇਰ ਪਹਿਲੇ, 5-4 ਸਾਲ ਪਹਿਲੇ ਦੀ ਵੀ ਗੱਲ ਕਰੀਏ, ਜੇ ਆਪਾਂ ਬੱਸ ਦੇ ਵਿੱਚ ਸਫ਼ਰ ਕਰਦੇ ਸੀਗੇ, ਬਕਾਇਦਾ ਟਿਕਟ ਦੇ ਨਾਲ ਉਹਦੇ ਸੀਟ ਨੰਬਰ ਲੱਗਦਾ ਸੀਗਾ।
ਜੀ, ਹਾਂਜੀ ਹਾਂਜੀ ਹਾਂਜੀ।
ਨੰਬਰ ਲਾ ਕੇ ਕਹਿੰਦੇ ਸੀ ਵੀ ਤੇਰੀ ਆਹ ਸੀਟ ਆ। ਜੇ ਬੰਦਾ ਬਾਹਰ ਅੰਦਰ ਵੀ ਹੁੰਦਾ ਵਾ ਤੇ ਜਾ ਕੇ ਆਪਣੀ ਸੀਟ ਤੇ ਬੈਠ ਸਕਦਾ, ਸੀਟ ਤੇ ਬੈਠ ਸਕਦਾ।
ਉਹ ਚੰਡੀਗੜ੍ਹ ਦੇ ਵਿੱਚ ਜ਼ਿਆਦਾ, ਚੰਡੀਗੜ੍ਹ ਹਾਂ ਹੁਣ ਵੀ ਚੱਲਦਾ।
ਚੰਡੀਗੜ੍ਹ ਹੁਣ ਵੀ ਚੱਲਦਾ ਵਾ, ਲੇਕਿਨ ਇੱਥੇ ਸੀਟਾਂ ਉਨੀਆਂ ਹੀ ਨੇ, ਲੇਕਿਨ ਸਵਾਰੀ ਵਧਾਤੀ ਹੈ।
ਹੂੰ ਹੂੰ
ਮੈਨੂੰ ਇਸ ਤਰ੍ਹਾਂ ਲੱਗ ਰਿਹਾ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੈਪਟਨ ਸਾਹਿਬ ਨੂੰ ਕਿਤੇ ਡਬਲ ਬੱਸਾਂ ਨਾ ਚਲਾਉਣੀਆਂ ਪੈ ਜਾਣ, ਡਬਲ ਛੱਤ ਵਾਲੀਆਂ ਬੱਸਾਂ ਨਾ ਚਲਾਉਣੀਆਂ ਪੈ ਜਾਣ, ਵੀ ਇੰਨੀ ਸਵਾਰੀ ਵੱਧ ਰਹੀ ਹੈ।
ਤੁਸੀਂ ਡਬਲ ਡੈਕਰ ਬੱਸ ਦੀ ਗੱਲ ਕਰ ਰਹੇ ਹੋ। ਡਬਲ ਡੈਕਰ ਬੱਸ ਦੀ ਜਗ੍ਹਾ ਮੈਨੂੰ ਜਾਪਦਾ ਕਿਤੇ ਟ੍ਰਿਪਲ ਡੈਕਰ ਬੱਸ ਨਾ ਚਲਾਣੀ ਪੈ ਜੇ, ਜੋ ਹਾਲਾਤ ਚੱਲ ਰਹੇ ਨੇ।
ਬਿਲਕੁਲ ਸਹੀ ਗੱਲ ਆ।
ਤੇ ਇਹ ਤੇ ਮੈਨੂੰ ਲੱਗਦਾ ਕਿ ਕਰੋਨਾ ਦਾ ਸਵਾਗਤ ਤੇ ਨਹੀਂ ਕਰ ਰਹੀ ਸਰਕਾਰ ਵੀ welcome welcome ਆ ਜਾਓ, ਅਸੀਂ ਹੋਰ ਸਵਾਰੀਆਂ ਚੜ੍ਹਾਤੀਆਂ ਨੇ, ਕੋਈ ਪ੍ਰੀਕੌਸ਼ਨ ਨਹੀਂ, ਬੰਦੇ ਤੇ ਬੰਦਾ ਚੜ੍ਹਿਆ।
ਇਹ 'ਚ ਵੀ
ਉਹ ਬੀਬੀ ਜਿਹੜੀਆਂ ਬੀਬੀਆਂ ਦਾ ਇੰਨਾ ਜ਼ਿਆਦਾ ਮਤਲਬ ਰਸ਼ ਪਿਆ ਹੋਇਆ ਬੱਸਾਂ ਦੇ ਵਿੱਚ ਤੇ ਬੀਬੀਆਂ ਅੰਦਰ ਲੜਦੀਆਂ ਪਈਆਂ, ਪੈਰ ਮਿੱਧ ਤੈ ਗਏ, ਹੇ ਮਰ ਜਾਣੀ ਹੈ ਤੂੰ ਮੇਰਾ ਪੈਰ ਮਿੱਧਤਾ, ਇਹ ਹੈ ਉਹ ਹੈ। ਉਹ ਤੇ ਹਾਲ ਜਿਹੜਾ ਨਾ ਬਹੁਤ ਜ਼ਿਆਦਾ ਬੱਸਾਂ ਦੇ ਵਿੱਚ ਰਸ਼ ਪਿਆ ਹੋਇਆ ਹੈ ਤੇ ਜੋ ਹਾਲਾਤ ਨੇ ਅੰਦਰੋਂ ਗੁੱਤੋ ਗੁੱਤੀ ਹੋ ਰਹੀਆਂ ਬੀਬੀਆਂ, ਤੇ ਇਸ ਵੇਲੇ ਜੋ ਹਾਲ ਹੈ ਬਹੁਤ ਮਾੜਾ ਹੈ।
ਇਹਦੇ ਵਿੱਚ ਕੋਈ ਦੋਹਰਾਈ ਗੱਲ ਨਹੀਂ ਗੀ।
ਹੂੰ
ਕਿਹੜੇ ਮਤਲਬ ਇਕੱਠ ਇੰਨਾ ਜ਼ਿਆਦਾ ਹੋ ਰਿਹਾ ਵਾ, ਬੱਸਾਂ ਦੇ ਵਿੱਚ ਵੀ ਹੋ ਰਿਹਾ, ਬੱਸ ਸਟੈਂਡ ਦੇ ਉੱਤੇ ਵੀ ਇੰਨਾ ਇਕੱਠ ਹੋ ਰਿਹਾ ਵਾ।
ਹੂੰ
ਇਹ ਖੁੱਲ੍ਹ ਕੇ ਕਰੋਨਾ ਨੂੰ ਇੱਕ ਸੱਦਾ ਦਿੱਤਾ ਜਾ ਰਿਹਾ ਵਾ, Welcome ਕੀਤੀ ਜਾ ਰਹੀ ਹੈ।
welcome ਕੀਤੀ ਜਾ ਰਹੀ ਹੈ। ਨਹੀਂ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਪ੍ਰੀਕਾਸ਼ਨ ਰੱਖੋ, ਦੂਜੇ ਪਾਸੇ welcome.
ਕਿਉਂ ਦੂਜੇ ਪਾਸੇ ਇਹ ਹੋ ਰਿਹਾ ਵਾ। ਜੇ ਫ੍ਰੀ, ਮੈਂ ਕਹਿੰਦਾ ਫ੍ਰੀ ਵੀ ਲੈ ਕੇ ਜਾਣ, ਬੇਸ਼ੱਕ ਫ੍ਰੀ ਵੀ ਲੈ ਕੇ ਜਾਣ, ਕੋਈ ਹਰਜ ਨਹੀਂ, ਲੋਕੀ ਇੰਟਰਸਟਡ ਨਹੀਂ ਵੀ ਹਾਂ ਵੀ ਚਲੋ ਵੀ ਮਦਦ ਹੁੰਦੀ ਹੈ ਕਿਸੇ ਦੀ, ਕਿਸੇ ਵੀ ਲੋੜਵੰਦ ਦੀ, ਲੇਕਿਨ ਉਹਦੀ ਕੁਆਂਟੀਟੀ ਤਾਂ ਚਾਹੀਦੀ ਹੈ ਕੋਈ ਨਾ ਕੋਈ। ਇੱਕ ਇੱਕ ਦੇ ਵਿੱਚ 52 ਸੀਟਾਂ ਨੇ, 52 ਦੇ ਵਿੱਚ ਤੁਸੀਂ 48 ਆ, 3 ਆ ਜਾਂ 10 ਆ, ਕਿੰਨੇ ਕਿੰਨੀਆਂ ਤੁਸੀਂ ਸੀਟਾਂ ਪੇਡ ਤੇ ਕਿੰਨੀਆਂ ਤੁਸੀਂ ਫ੍ਰੀ ਲੈ ਕੇ ਜਾਣੀਆਂ ਨੇ?
70 75 ਸਵਾਰੀਆਂ ਬਿਠਾਈਆਂ ਹੁੰਦੀਆਂ ਨੇ ਉੱਤੇ, 80 80 85 85।
ਉਹ ਤਾਂ ਮੈਂ ਕਹਿੰਦਾ 70 80 ਬਿਲ ਤਾਂ ਡਬਲ ਬੱਸ ਦਾ। ਉਹ ਕਿਸ ਤਰ੍ਹਾਂ ਕਹਿੰਦੇ ਹੁੰਦੇ ਸੀ, ਰਾਤ ਦੀਆਂ ਪਿੰਡ ਵਾਲੀਆਂ ਜਿਹੜੀਆਂ ਬੱਸਾਂ ਚੱਲਦੀਆਂ ਹੁੰਦੀਆਂ ਸੀ ਨਾ ਅੱਗੇ, ਉਹ ਕਹਿੰਦੇ ਸੀ ਵੀ ਕਿੰਨੀਆਂ ਸਵਾਰੀਆਂ ਬੈਠੀਆਂ ਬੈਠੀਆਂ, ਬਾਕੀ ਚੜ੍ਹ ਜਾਓ ਉੱਤੇ।
ਹੂੰ
ਬਾਕੀ ਉੱਤੇ ਚੜ੍ਹ ਜਾਓ। ਬਸ ਉਹ ਹਿਸਾਬ ਹੀ ਹੋਣਾ ਵਾ। ਹੁਣ ਬੀਬੀਆਂ ਨੇ ਵੀ ਉੱਪਰ ਚੜ੍ਹਨ ਨੂੰ ਕੋਈ ਕਸਰ ਨਹੀਂ ਛੱਡਣੀ, ਬੱਸਾਂ ਛੱਤਾਂ ਦੇ ਉੱਤੇ ਬੈਠਣਗੀਆਂ।
ਬੱਸਾਂ ਦੀਆਂ ਛੱਤਾਂ ਤੇ ਬਹਿ। ਮੈਨੂੰ ਯਾਦ ਹੈ ਕਿ ਅਸੀਂ ਨਾ ਛੋਟੇ ਛੋਟੇ ਹੁੰਦੇ ਸੀ ਨਾ ਪਨੇਸਰ ਸਾਹਿਬ, ਤੇ ਅਸੀਂ ਆਪਣੇ ਨਾਨਕੇ ਜਾਣਾ ਡੇਰਾ ਬਾਬਾ ਨਾਨਕ, ਤੇ ਜਦੋਂ ਅਸੀਂ ਜਾਂਦੇ ਹੁੰਦੇ ਸੀ ਨਾ ਤੇ ਬਟਾਲੇ ਤੋਂ ਪੁਰਾਣੀਆਂ ਪੁਰਾਣੀਆਂ ਬੱਸਾਂ ਲੱਗੀਆਂ ਹੁੰਦੀਆਂ, ਖਟਾਰਾ ਬੱਸਾਂ, ਤੇ ਉਹਦੇ ਵਿੱਚ ਕੰਡਕਟਰ ਨੇ ਕਹਿਣਾ ਆ ਜਾਓ ਡੇਰਾ, ਆ ਜਾਓ ਡੇਰਾ, ਆ ਜਾਓ ਡੇਰਾ। ਉਹ ਬੱਸਾਂ ਭਰੀਆਂ ਹੋਣੀਆਂ ਤੇ ਭਾਈ ਹੁਣ ਵੇਖਣਾ ਵੀ ਛੋਟੇ ਛੋਟੇ ਬਹਿਣਾ ਕਿੱਥੇ ਹੈ। ਉਹ ਕੀ ਕਰਨਾ ਜੀ, ਆ ਜਾਓ ਡੇਰਾ, ਆ ਜਾਓ ਡੇਰਾ ਕਰਦੇ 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 ਬੱਸ ਦੇ ਅੰਦਰ ਤਾਂ ਨਹੀਂ ਵਾੜਨਾ, ਆ ਜਾਓ ਇੱਧਰ ਨੂੰ, ਆ ਜਾਓ ਇੱਧਰ ਨੂੰ, ਚੜ੍ਹ ਜਾਓ ਉੱਥੇ, ਚੜ੍ਹ ਜਾਓ ਉੱਥੇ।
ਚੜ੍ਹ ਜਾਓ ਉੱਤੇ, ਚੜ੍ਹ ਜਾਓ।
ਤੇ ਉਹ ਅੱਧੀਆਂ ਕੁ ਸਵਾਰੀਆਂ ਜਿਹੜੀਆਂ ਮਤਲਬ ਫੁੱਲ ਬੱਸ ਭਰੀ ਹੋਣੀ ਤੇ ਬਾਕੀ ਦੀਆਂ ਸਵਾਰੀਆਂ ਛੱਤ ਤੇ ਹੋਣੀਆਂ। ਤੇ ਮੈਨੂੰ ਲੱਗਦਾ ਉਹੀ ਜਿਹੜਾ ਨਜ਼ਾਰਾ ਹੈ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲ ਸਕਦਾ, ਜਿਵੇਂ ਜਿਸ ਤਰੀਕੇ ਦੇ ਨਾਲ ਰਸ਼ ਵੱਧ ਰਿਹਾ, ਕਿਉਂਕਿ ਕੰਮਕਾਰ ਵਾਲੇ ਬੰਦੇ ਨੇ ਤੇ ਬਾਹਰ ਜਾਣਾ ਹੀ ਜਾਣਾ, ਉਹਨੇ ਤੇ ਆਪਣਾ ਕੰਮਕਾਰ ਛੱਡਣਾ ਨਹੀਂ ਹੈਗਾ। ਹੁਣ ਬਹੁਤ ਸਾਰੇ ਵਪਾਰੀ ਬੰਦੇ ਨੇ ਜਿਹੜੇ ਵਿਚਾਰੇ ਛੋਟੇ ਦੁਕਾਨਦਾਰ ਨੇ, ਵਪਾਰੀ ਨੇ, ਆਪਣੇ ਡੇਲੀ ਵੀਜ਼ਾ ਲੈ ਕੇ ਜਾ ਰਹੇ ਨੇ, ਤੇ ਉਹਨਾਂ ਨੇ ਵੀ ਕਿਤੇ ਨਾ ਕਿਤੇ ਜਾਣਾ ਹੈ।
ਬਿਲਕੁਲ ਬਿਲਕੁਲ, ਡੇਲੀ ਬੇਸਿਸ ਤੇ ਵੀ ਆਉਂਦੇ ਨੇ, ਡੇਲੀ ਆਉਂਦੇ ਨੇ ਬਾਹਰੋਂ।
ਤੇ ਲੱਗਦਾ ਨਹੀਂ ਕਿ ਤੁਹਾਨੂੰ ਵੀ ਜਿਸ ਤਰੀਕੇ ਨਾਲ ਸੂਬਾ ਸਰਕਾਰ ਨੇ ਬੱਸਾਂ ਬੀਬੀਆਂ ਲਈ ਫ੍ਰੀ ਕਰਤੀਆਂ ਨੇ, ਤੇ ਇਹਨਾਂ ਨੂੰ ਬੱਸਾਂ ਦੀ ਗਿਣਤੀ ਵੀ ਵਧਾ ਦੇਣੀ ਚਾਹੀਦੀ ਹੈ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ?
ਦੇਖੋ ਬੱਸਾਂ ਤਾਂ ਕਿਹੜੀਆਂ ਪਹਿਲੇ ਹੀ ਇਹਨਾਂ ਤੋਂ ਵੱਧ ਤਾਂ ਰਿਪੇਅਰ ਵਾਸਤੇ ਪਈਆਂ ਨੇ ਇਹਨਾਂ ਕੋਲ, ਅੱਧਿਆਂ ਦੇ ਕੋਲ ਵਿੱਚ ਤੇਲ ਪਾਉਣ ਵਾਸਤੇ ਪੈਸੇ ਹੈ ਨਹੀਂਗੇ, ਅੱਧਿਆਂ ਦੇ ਕੋਲ ਇਹਨਾਂ ਕੋਲ ਡਰਾਈਵਰਾਂ ਨੂੰ ਪੈਸੇ ਦੇਣ ਵਾਸਤੇ ਹੈ ਨਹੀਂਗੇ। ਬੱਸਾਂ ਤਾਂ ਸਿਰਫ ਲਿਮਟਿਡ ਹੀ ਚੱਲ ਰਹੀਆਂ ਨੇ, ਉਹ ਵੀ ਕਿਹੜੀਆਂ ਚੱਲਦੀਆਂ ਪਈਆਂ ਨੇ, ਉਹਨੂੰ ਫ੍ਰੀ ਲਾਤੀਆਂ ਨੇ।
ਹੂੰ ਹੂੰ
ਬੰਦਿਆਂ ਵਾਸਤੇ ਇਹਨਾਂ ਨੇ ਕੋਈ ਨਹੀਂ, ਸਿਰਫ ਕੈਪਟਨ ਸਾਹਿਬ ਦੀ ਇਹ ਥਿਊਰੀ ਆ ਵੀ ਕਿੰਨੇ ਪੁਰਸ਼ ਦੀ ਵੋਟ ਹੈ ਉਨੀ ਲੇਡੀਜ਼ ਦੀ ਵੋਟ ਵੀ ਉਨੀ ਹੈ, ਵੀ ਅਸੀਂ ਲੇਡੀਜ਼ ਦੀ ਵੋਟ ਤਾਂ ਘੱਟੋ ਘੱਟ ਆਪਣੇ ਨੂੰ ਖਿੱਚ ਲਈਏ।
ਹੂੰ
ਇੱਕ ਸਟੰਟ ਬਣਾਇਆ ਹੋਇਆ ਵਾ ਇਲੈਕਸ਼ਨ ਵਾਸਤੇ ਵੀ ਅਸੀਂ ਇਹਨਾਂ ਦੀਆਂ ਵੋਟਾਂ ਵੀ ਸਾਡੇ ਵੱਲ ਆ ਜਾਣਗੀਆਂ।
ਜੀ। ਅੱਛਾ ਭਾਜੀ, ਗੱਲ ਇੱਦਾਂ ਹੈ ਜਿਵੇਂ ਕਿ ਇਸ ਵੇਲੇ ਆ ਸੁਣ ਲਓ, ਕੱਲ੍ਹ ਨੂੰ ਵਿਸਾਖ ਦਾ ਮਹੀਨਾ ਸ਼ੁਰੂ ਹੋਣ ਲੱਗਾ ਨਾ, ਕੱਲ੍ਹ ਨੂੰ ਹੋਣਾ ਜਾਣਾ ਵਿਸਾਖ ਦਾ ਮਹੀਨਾ, ਤੇ ਹਾੜ ਦਾ ਮਹੀਨਾ ਆਉਣ ਤੱਕ ਬੜੀ ਗਰਮੀ ਹੋ ਜਾਣੀ।
ਬਿਲਕੁਲ ਜੀ, ਹਾਂਜੀ ਹਾਂਜੀ,
ਹਾਲੇ ਵੇਖ ਲਓ ਅੱਤ ਗਰਮੀ ਬਹੁਤ ਪੈ ਰਹੀ ਹੈ। ਮੈਨੂੰ ਤੇ ਇਹ ਲੱਗਦਾ ਵੀ ਹਾੜ ਦੇ ਮਹੀਨੇ ਦੇ ਵਿੱਚ ਜੇ ਸਫ਼ਰ ਇੱਦਾਂ ਹੀ ਹਾਲਾਤ ਰਹੇ ਬੀਬੀਆਂ ਦੇ, ਤੇ ਜਿਹੜੀਆਂ ਬਜ਼ੁਰਗ ਬੀਬੀਆਂ ਨੇ ਜਾਂ ਬੀਬੀਆਂ ਉੱਥੇ ਸੀਟਾਂ ਹੈ ਨਹੀਂ, ਇੱਕ ਦੂਜੇ ਦੇ ਪੈਰ 'ਤੇ ਪੈਰ ਧਰਿਆ ਹੋਇਆ, ਹਾਹਾਕਾਰ ਮਚੀ ਹੈ, ਕੋਈ ਬਜ਼ੁਰਗ ਬੀਬੀ ਜੇ ਕਿਤੇ ਬੱਸ 'ਚ ਚੜ੍ਹ ਜੇ ਤੇ ਉਹਦਾ ਕੋਈ ਕਿਤੇ ਮੁਫਤ ਬੱਸ ਦੀ ਭੇਂਟ ਨਾ ਚੜ੍ਹ ਜੇ ਕੋਈ,
ਬਿਲਕੁਲ ਹੋ ਸਕਦਾ ਜੀ, ਬਹੁਤ ਵੱਡੀ ਗੱਲ ਆ।
ਉਹ ਬਿਪਤਾ ਪੰਜਾਬ ਰੋਡਵੇਜ ਨੂੰ ਨਾ ਪੈ ਜੇ।
ਲੇਕਿਨ ਦੂਸਰੇ ਪਾਸੇ ਇਹ ਵੀ ਹੈ, ਉੱਪਰ ਵੀ ਕੈਪਟਨ ਸਾਹਿਬ ਬੈਠੇ ਨੇ, ਕੈਪਟਨ ਸਾਹਿਬ ਨੇ ਕਹਿਣਾ ਮੈਂ ਫ੍ਰੀ ਇੰਸ਼ੋਰੈਂਸ ਦੀ ਸਕੀਮ ਚਾਲੂ ਕਰ ਦਿੰਦੇ ਆ, ਉਹ ਵੀ ਲੋਕਾਂ ਨੂੰ ਬੈਨੀਫਿਟ ਮਿਲ ਜਾਣਾ ਵਾ।
ਪਰ ਗੱਲ ਇਹ ਹੈ ਕਿ ਪਬਲਿਕ ਦੀਆਂ ਜਾਨਾਂ ਦਾ ਧਿਆਨ ਵੀ ਤੇ ਰੱਖਣਾ ਚਾਹੀਦਾ ਨਾ ਸਰਕਾਰ ਨੂੰ।
ਮੈਂ ਕਹਿੰਦਾ ਚਾਹੀਦਾ ਵਾ, ਚਾਹੀਦੀ ਹੈ, ਲੇਕਿਨ ਉਹਨਾਂ ਕੋਲ ਇੰਨਾ ਟਾਈਮ ਹੈ ਨਹੀਂ ਹੈ ਕਿਹੜੇ ਇਕੱਲੇ ਇਕੱਲੇ ਪਰਿਵਾਰ ਨੂੰ ਦੇਖਣ।
ਸਰਕਾਰ ਦੇ ਕੋਲ ਇੰਨਾ ਸਮਾਂ ਨਹੀਂਗਾ। ਸਰਕਾਰ ਦੇ ਕੋਲ ਸਿਰਫ ਇਹੀ ਹੈ ਵੀ ਮੈਨੂੰ ਵੋਟ ਇਹਦੀ ਕਿਸ ਤਰ੍ਹਾਂ ਮਿਲਦੀ ਹੈ।
ਤੁਹਾਨੂੰ ਨਹੀਂ ਲੱਗਦਾ,
ਉਹਦੇ ਵਾਸਤੇ ਝੂਠ ਬੋਲੀਏ, ਸੱਚ ਬੋਲੀਏ, ਉਹਨਾਂ ਨੂੰ ਕੋਈ ਇੱਕੋ ਬਰਾਬਰ ਆ।
ਨਹੀਂ ਤੁਹਾਨੂੰ ਨਹੀਂ ਲੱਗਦਾ ਕਿ ਜਿੱਦਾਂ ਹੁਣ ਕੈਪਟਨ ਸਾਹਿਬ ਨੇ ਜਾਂ ਹੋਰ ਜਿਹੜੇ ਟਰਾਂਸਪੋਰਟ ਮੰਤਰੀ ਨੇ ਜਾਂ ਜਿਹੜੇ ਦੂਜੇ ਮੰਤਰੀ ਨੇ, ਉਹਨਾਂ ਨੂੰ ਵੀ ਕਹਿ ਚਾਹੀਦਾ ਕਿ ਭਾਈ ਬਗੈਰ ਸਿਕਿਉਰਿਟੀ ਦੇ ਆਪਣੇ ਆਪਣੇ ਟੱਬਰ ਦੀਆਂ ਬੀਬੀਆਂ ਨੂੰ ਵੀ ਇੱਕ ਇੱਕ ਦਿਨ ਸਫ਼ਰ ਕਰਾਓ ਰੋਡਵੇਜ਼ ਦੀਆਂ ਬੱਸਾਂ 'ਚ, ਤਾਂ ਕਿ ਲੋਕਾਂ ਨੂੰ ਉਹਨਾਂ ਨੂੰ ਪਤਾ ਲੱਗੇ ਵੀ ਪਬਲਿਕ ਦਾ ਕੀ ਕੀ ਹਾਲ ਨੇ, ਕਿੱਦਾਂ ਹੈ।
ਪਤਾ ਲੱਗੇ ਉਹਨਾਂ ਨੂੰ, ਬਿਲਕੁਲ ਪਤਾ ਲੱਗੇ ਵੀ ਹਾਂ ਸਫ਼ਰ ਕਿਸ ਤਰ੍ਹਾਂ ਕਰੀਦਾ।
ਕਿ ਪੁਰਾਣੇ ਰਾਜੇ ਮਹਾਰਾਜੇ ਹੁੰਦੇ ਸੀ ਨਾ, ਤੇ ਕਈ ਕਿੱਸੇ ਕਹਾਣੀਆਂ ਤੁਸੀਂ ਵੀ ਸੁਣੀਆਂ ਨੇ, ਬਜ਼ੁਰਗ ਸਾਡੇ ਬਾਤਾਂ ਪਾਉਂਦੇ ਹੁੰਦੇ ਸੀਗੇ ਰਾਤ ਨੂੰ, ਹੈ ਨਾ, ਉਹ ਦੱਸਦੇ ਹੁੰਦੇ ਵੀ ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ ਚੰਗੇ, ਉਹ ਰਾਤ ਨੂੰ ਭੇਸ ਬਦਲ ਕੇ ਤੇ ਆਪਣੀ ਆਵਾਮ ਦਾ ਦੁੱਖ ਸੁੱਖ ਪਤਾ ਕਰਦੇ ਸੀ ਭਈ ਕੀ ਹਾਲ ਨੇ।
ਬਦਲ ਗਏ, ਆਪੇ ਪਤਾ ਕਰਦੇ ਸੀ ਬਿਲਕੁਲ ਦੁੱਖ ਸੁੱਖ ਕੀ ਹੈ, ਮੇਰੇ ਏਰੀਏ 'ਚ ਕੀ ਹੋ ਰਿਹਾ ਕੀ ਨਹੀਂ।
ਤੇ ਮੈਂ ਸਮਝਦਾ ਕਿ ਇਹ ਜੇ ਸਾਡੇ ਜਿਹੜੇ ਵਜ਼ੀਰ ਨੇ, ਇਹ ਵੀ ਕਿਤੇ ਆਪਣੇ ਟੱਬਰ ਨੂੰ ਬੱਸਾਂ 'ਚ ਭੇਜਣ, ਘੱਲਣ ਉਹਨਾਂ ਨੂੰ ਕਿ ਸਫ਼ਰ ਕਰਕੇ ਆਓ, ਹਾਲਾਤ ਵੇਖੋ ਕੀ ਨੇ, ਤੇ ਸ਼ਾਇਦ ਕੋਈ ਚੰਗਾ ਹੋ ਜੇ। ਕੀ ਖਿਆਲ ਆ ਤੁਹਾਡਾ?
ਚੰਗਾ ਤਾਂ ਹੈ ਹੀ ਹੈ। ਮੋਦੀ ਸਾਹਿਬ ਨੇ ਵੀ ਕਿਹਾ ਸੀਗਾ ਵੀ ਹਿੰਦੁਸਤਾਨ ਦੇ ਹੁਣ ਚੰਗੇ ਦਿਨ ਆ ਗਏ ਨੇ। ਉਹ ਚੰਗੇ ਦਿਨ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਚੰਗੇ ਦਿਨ ਹੀ ਚੱਲ ਰਹੇ ਨੇ ਇਸ ਟਾਈਮ।
ਜੀ।
ਘਰੋਂ ਤੁਸੀਂ ਨਿਕਲ ਨਹੀਂ ਸਕਦੇ, ਰਾਤ ਨੂੰ ਤੁਸੀਂ ਬਾਹਰ ਨਹੀਂ ਨਿਕਲ ਸਕਦੇ।
ਹੂੰ ਹੂੰ
ਸਫ਼ਰ ਬੀਬੀਆਂ ਕਿਹੜੀਆਂ ਘਰ ਬੈਠੀਆਂ ਸੀ, ਉਹ ਕਹਿੰਦੀਆਂ ਜੀ ਅਸੀਂ ਚੱਲੀਆਂ, ਅਸੀਂ ਚੱਲੀਆਂ।
ਚੱਲੀਆਂ। ਮੈਨੂੰ ਤਾਂ ਲੱਗਦਾ ਭਾਜੀ ਵੀ ਜੇ ਕਿਸੇ ਬੰਦੇ ਦੀ ਦਾਲ 'ਚ ਲੂਣ ਜਨਾਨੀ ਨੇ ਘੱਟ ਪਾ ਦਿੱਤਾ ਨਾ, ਤੇ ਉਹਦੇ ਘਰ 'ਚ ਪੈ ਜਾਣਾ ਕਲੇਸ਼, ਕਲੇਸ਼ ਪੈ ਜਾਣਾ। ਉਹਨੇ ਜੇ ਕਿਤੇ ਕਹਿ ਤਾ ਘਰ ਦੀ ਨੂੰ ਵੀ ਲੂਣ ਘੱਟ ਪਿਆ, ਤੇ ਉਹਨੇ ਸਤੀ ਦੇ ਨੇ ਕਹਿਣਾ, ਉਹਨੂੰ ਪਤਾ ਵੀ ਕੈਪਟਨ ਨੇ ਹੋਰਾਂ ਨੇ ਬੱਸ ਫਰੀ ਕਰਤੀ ਹੈ, ਉਹਨੇ ਕਹਿਣਾ ਮੈਂ ਚੱਲੀ ਆਪਣੇ ਪੇਕੇ, ਤੇ ਉਹਨ ਆਪਣੇ ਬਾਲ ਬੱਚੇ ਲੈ ਕੇ ਆਪਣੇ ਭਾਪੇ ਦੇ ਘਰ ਚੱਲ ਜਾਣਾ।
ਅੱਛਾ,
ਹੁਣ ਉਧਰ ਘਰ ਵਾਲੇ ਨੇ ਦੁਖੀ ਹੋ ਜਾਣਾ ਵੀ ਇਹ ਤੇ ਕੰਮ ਬੜਾ ਮਾੜਾ ਹੋਇਆ। ਹੁਣ ਭਾਪੇ ਦੇ ਘਰ ਜਾ ਕੇ ਭਾਪੇ ਨੇ ਕਹਿਣਾ, ਪਹਿਲਾਂ ਤਾਂ ਕਹਿਣਾ ਕੁੜੀ ਆ ਗਈ, ਭਰਜਾਈ ਨੇ ਵੀ ਕਹਿਣਾ ਆ ਗਈ, ਤੇ ਭਰਾ ਨੇ ਵੀ ਕਹਿਣਾ ਭੈਣ ਆ ਗਈ, ਖੁਸ਼ੀ ਮਨਾਉਣੀ ਹੈ।
ਬਿਲਕੁਲ ਬਿਲਕੁਲ, ਖੁਸ਼ੀ ਮਨਾਉਂਦੇ ਨੇ। ਹੂੰ ਹੂੰ ਹੂੰ
ਪਰ ਜੇ ਇਹ ਕੰਮ ਹਰ ਇੱਕ ਦੂਜੇ ਦਿਨ ਰਿਹਾ ਵੀ ਦਾਲ 'ਚ ਲੂਣ ਘੱਟ ਪੈ ਗਿਆ, ਤੇ ਜੇ ਦਾਲ 'ਚ ਲੂਣ ਘੱਟ ਪੈ ਗਿਆ ਤੇ ਕਿਤੇ ਭਾਪੇ ਨੇ ਕਹਿਣਾ ਲੈ ਵੀ ਅੱਜ ਫੇਰ ਆ ਗਈ ਹੈ ਕੁੜੀ ਘਰ ਦੇ ਨਾਲ ਲੜ ਕੇ, ਆਪਣੇ ਘਰ ਵਾਲੇ ਨਾਲ ਲੜ ਕੇ। ਤੇ ਜਦੋਂ ਭਾਪੇ ਨੂੰ 5-500 ਰੁਪਏ, 1000 ਰੁਪਈਆ ਕੁੜੀ ਨੂੰ ਪਿਆਰ ਦੇਣਾ ਪੈ ਗਿਆ, 5-500 ਰੁਪਈਆ ਉਹਦੇ ਜਵਾਕਾਂ ਨੂੰ ਪਿਆਰ ਦੇਣਾ ਪੈ ਗਿਆ, ਤੇ ਦੂਜੇ ਕੁ ਦਿਨ ਜੇ ਇਹੀ ਰੂਟੀਨ ਰਹੀ ਤੇ ਫਿਰ ਭਾਪੇ ਨੇ ਵੀ ਕਹਿਣਾ ਵੀ ਇਹ ਜਿਹੜੀ ਕੈਪਟਨ ਸਾਹਿਬ ਨੇ ਬੱਸ ਫਰੀ ਕੀਤੀ ਹੈ ਨਾ, ਇਹ ਮਾੜਾ ਕੰਮ ਕੀਤਾ।
ਮਾੜਾ ਕੀਤਾ।
ਤੇ ਘਰਾਂ 'ਚ ਕਲੇਸ਼ ਪੈਣ ਦਾ ਵੀ ਜਿਹੜੇ ਬੜੇ ਇੱਕ ਚਾਂਸ ਵੱਧ ਜਾਣੇ ਨੇ।
ਦੇਖੋ, ਜਿਹੜਾ ਵੀ ਕੋਈ ਜ਼ਖਮ ਹੁੰਦਾ ਵਾ, ਜ਼ਖਮ ਨੂੰ ਸੁੱਕਦੇ ਸੁੱਕਦੇ ਨੂੰ ਟਾਈਮ ਲੱਗਦਾ ਵਾ।
ਜੀ ਜੀ।
ਇਹ ਚੀਜ਼ ਦਾ ਫਾਇਦਾ ਪਤਾ ਲੱਗੂਗਾ ਵੀ ਹਾਂ ਵੀ ਇਹਦਾ ਕੀ ਨੁਕਸਾਨ ਆ ਤੇ ਕੀ ਫਾਇਦਾ ਵਾ।
ਹੂੰ
ਬਾਕੀ ਕਿਹੜੀ ਗੱਲ ਤੁਸੀਂ ਪਹਿਲੇ ਕਹੀ ਹੈ ਬਈ ਲੇਡੀਜ਼ ਘਰੇ ਗੁੱਸੇ ਹੋ ਕੇ ਪੇਕੇ ਤੁਰ ਪਈ ਹੈ।
ਹੂੰ ਪੇਕੇ ਤੁਰ ਪੈਣਾ।
ਇਹ ਗੱਲ ਤੁਸੀਂ ਆਪਣੇ ਕੋਲੋਂ ਜੋੜ ਲਈ ਹੈ ਨਵੀਂ। ਇਹ ਗੱਲ ਵੈਸੇ ਹਕੀਕਤ ਇਹ ਆ, ਜੇ ਆਦਮੀ ਤੀਵੀਂ
ਨਹੀਂ, ਮੈਂ ਜੋੜੀ ਨਹੀਂ, ਮੈਂ ਅੰਦਾਜ਼ਾ ਲਾ ਰਿਹਾ, ਅੰਦੇਸ਼ਾ ਲਾ ਰਿਹਾ ਮੈਂ ਵੀ ਕੀ ਹੋ ਸਕਦਾ ਹੈ।
ਮੈਂ ਕਹਿੰਦਾ ਜੇ ਆਦਮੀ ਤੀਵੀਂ ਦੀ ਲੜਾਈ ਹੋਈ, ਆਦਮੀ ਕਹੂਗਾ ਮੈਂ ਚੱਲਿਆ ਠੇਕੇ।
ਅੱਛਾ,
ਉਹ ਤਾਂ ਚੱਲਦੀ ਸੀ ਗੱਲ, ਇਹ ਨਵੀਂ ਗੱਲ ਹੁਣ ਆਪਾਂ ਨਾਲ ਜੋੜ ਦਿੱਤੀ ਆ। ਇਹ ਵੀ ਗੱਲ ਆਉਣ ਵਾਲੇ ਸਮੇਂ 'ਚ ਆ ਰਹੀ ਹੈ, ਇਹ ਸਮੇਂ 'ਚ ਆ ਰਹੀ ਹੈ।
ਨਵੀਂ ਗੱਲ ਹੋ ਜਾਣੀ ਹੈ, ਤੁਸੀਂ ਵੇਖ ਲਿਓ।
ਬਿਲਕੁਲ ਸਹੀ ਗੱਲ ਆ ਤੁਹਾਡੀ।
ਆ ਜਾਣੀ ਕਿ ਮੈਂ ਚੱਲੀ ਪੇਕੇ ਤੇ ਨਿਆਣੇ ਨਾਲ ਲੈਣੇ ਪਈ, ਚੱਲ ਨਿਆਣਿਆਂ ਦੇ, ਜੇ ਛੋਟੇ ਨਿਆਣਿਆਂ ਦੇ ਕੋਈ ਟਿਕਟ ਨਹੀਂ ਹੈਗੀ, ਅੱਧੀ ਟਿਕਟ, ਉਹ ਵੀ ਕਹਿਣਾ ਜਿਹੜੇ ਮੁੰਡੇ ਹੋਣੇ ਆ ਤੇ ਮੁੰਡਿਆਂ ਨੂੰ ਛੱਡ ਦੇਣਾ ਵੀ ਚੱਲ ਤੂੰ ਆਪਣੇ ਰਹੋ ਭਾਪੇ ਕੋਲ ਤੇ ਕੁੜੀ ਨੂੰ ਮੈਂ ਨਾਲ ਲੈ ਜਾਂਦੀ ਆ, ਚੱਲ ਵੀ ਭਾਵੇਂ, ਹੈਨਾ, ਕੁੜੀ ਦੀ ਟਿਕਟ ਨਹੀਂ ਹੈਗੀ।
ਕੁੜੀ ਨੂੰ ਮੈਂ ਲੈ ਚੱਲਿਆ, ਕੁੜੀ ਦੀ ਟਿਕਟ ਹੈ ਨਹੀਂ, ਕੁੜੀ ਦੀ ਟਿਕਟ ਹੈ ਨਹੀਂ।
ਸੋ ਇਹ ਹਿਸਾਬ ਜਿਹੜਾ ਹੈ। ਅੱਛਾ, ਤੁਹਾਨੂੰ ਕੀ ਲੱਗਦਾ ਹੈ ਕਿ ਜੋ ਇਹ 2017 ਦੇ ਵਿੱਚ ਮੁੜ ਕੇ ਕੈਪਟਨ ਸਾਹਿਬ ਆ ਜਾਂਦੇ ਨੇ ਹੁੰਮ ਹੁਮਾ ਕੇ, ਜਿੱਦਾਂ ਕਿ ਉਹਨਾਂ ਨੇ ਇੱਕ ਨਵਾਂ ਉਹ ਰਣਨੀਤੀਕਾਰ ਲਿਆਂਦਾ ਪੀਕੇ, ਹੋ ਸਕਦਾ ਕਿ ਉਹਦੀ ਵੀ ਕੋਈ ਵਿਉਂਤਬੰਦੀ ਹੋਏ ਵੀ ਬੀਬੀਆਂ ਦਾ ਕਿਰਾਇਆ ਫ੍ਰੀ ਕਰ ਦਿਓ। ਆਉਣ ਵਾਲੇ ਸਮੇਂ ਦੇ ਉਹ ਕਹਿੰਦੇ ਨੇ 85% ਜਿਹੜੇ ਹੈਗੇ ਅਸੀਂ ਵਾਅਦੇ ਪੂਰੇ ਕਰਤੇ ਸੀ ਤੇ 14-15% ਜਿਹੜੇ ਹੋਰ ਰਹਿ ਗਏ ਨੇ, 86% ਕਰਤੇ, ਬਾਕੀ ਰਹਿ ਗਏ ਨੇ ਥੋੜ੍ਹੇ। ਤੇ ਇਹ ਤੇ ਜਨਤਾ ਨੂੰ ਪਤਾ ਹੈ ਤੇ ਸਭ ਨੂੰ ਪਤਾ ਵੀ ਕਿੰਨੇ ਕੁ ਵਾਅਦੇ ਪੂਰੇ ਕਰਤੇ ਤੇ ਕਿੰਨੇ ਕੁ ਰਹਿ ਗਏ। ਜੇ 2022 ਦੇ ਵਿੱਚ ਦੁਬਾਰਾ ਕਾਂਗਰਸ ਦੀ ਸਰਕਾਰ ਬਣਦੀ ਹੈ, ਸਾਡੇ ਕੈਪਟਨ ਸਾਹਿਬ ਦੁਬਾਰਾ ਮੁੱਖ ਮੰਤਰੀ ਵਜ਼ੀਰੇ ਆਲਾ ਦੇ ਅਹੁਦੇ ਤੇ ਸੱਜ ਕੇ ਬਹਿ ਜਾਂਦੇ ਨੇ, ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜੀ ਮੁਫਤ ਜਿਹੜੀ ਆ ਸਫ਼ਰ ਹੈ ਬੀਬੀਆਂ ਦੇ ਲਈ, ਇਹ ਇਹਨੂੰ ਕੰਟੀਨਿਊ ਰੱਖਣਗੇ ਜਾਂ ਬੰਦ ਕਰਨਗੇ? ਕੀ ਕਹਿਣਾ ਤੁਹਾਡਾ?
ਦੇਖੋ, ਇਹ ਜਨਤਾ ਦੇ ਉੱਤੇ ਡਿਪੈਂਡ ਕਰਦਾ ਵਾ।
ਅੱਛਾ,
ਕੋਈ ਉਹਨਾਂ ਨੇ ਲਿਖਤੀ ਨਹੀਂ ਕਿਸੇ ਨੂੰ ਵੀ ਦਿੱਤਾ ਹੋਇਆ। ਟਰਾਂਸਪੋਰਟ ਡਿਪਾਰਟਮੈਂਟ ਨੂੰ ਉਹਨਾਂ ਨੇ ਸਿੱਧਾ ਕਹਿਤਾ ਵੀ ਆ ਬੱਸਾਂ ਫ੍ਰੀ ਫ੍ਰੀ ਕਰ ਦਿੱਤਾ ਵੀ ਲੇਡੀਜ਼ ਵਾਸਤੇ। ਇਹ ਕਦੋਂ ਮਰਜ਼ੀ, ਇੱਕ ਕਿਸਮ ਦਾ ਦਫ਼ਤਰ ਦਾ ਦਰਵਾਜ਼ੇ ਵਾਲਾ ਟਾਈਪ ਆ, ਦਰਵਾਜ਼ਾ ਕਦੋਂ ਮਰਜ਼ੀ ਖੋਲ ਦਿਓ ਤੇ ਕਦੋਂ ਮਰਜ਼ੀ ਬੰਦ ਕਰ ਦਿਓ। ਇਹ ਕੈਪਟਨ ਸਾਹਿਬ ਦੇ ਉਹਨਾਂ ਦੇ ਆਪਣੇ ਹੱਥ ਦੇ ਵਿੱਚ ਰੱਖਿਆ ਹੋਇਆ ਵਾ, ਕੋਈ ਬੰਦਿਸ਼ ਨਹੀਂ ਗੀ ਵੀ ਹਾਂ ਵੀ ਅੱਜ ਵੀ ਰਹੂਗਾ। ਜੇ ਬਾਦਲ ਸਾਹਿਬ ਨੇ ਇੰਨੀ ਦੇਰ ਫ੍ਰੀ ਸੇਵਾ ਕਰਕੇ ਹਜੂਰ ਸਾਹਿਬ ਦੀ ਉਹ ਸਰਵਿਸ ਬੰਦ ਕਰ ਦਿੱਤੀ ਹੈ, ਤੇ ਇਹ ਤਾਂ ਫਿਰ ਇੱਥੇ ਦੀ ਹੈ ਲੋਕਲ।
ਚਲੋ ਗੱਲ ਮੁੱਕਦੀ ਗੱਲ ਇਹ ਹੈ ਕਿ ਜਿਹੜੀਆਂ ਬੀਬੀਆਂ ਭੈਣਾਂ ਸਾਡੀਆਂ ਆਪਦੀਆਂ ਬੀਬੀਆਂ ਭੈਣਾਂ, ਸਾਡੇ ਪੰਜਾਬ ਦੀਆਂ ਬੀਬੀਆਂ ਭੈਣਾਂ ਆ, ਸਾਡੇ ਪਰਿਵਾਰਾਂ ਦੇ ਵਿੱਚ ਵੀ ਬੀਬੀਆਂ ਭੈਣਾਂ ਹੈਗੀਆਂ ਨੇ, ਠੀਕ ਹੈ, ਤੇ ਇਹ ਸਫ਼ਰ ਜੇ ਮੁਫਤ ਕੀਤਾ, ਸਾਨੂੰ ਦੁੱਖ ਨਹੀਂ ਹੈ ਇਸ ਚੀਜ਼ ਦਾ ਵੀ ਸਫ਼ਰ ਮੁਫਤ ਕਿਉਂ ਕੀਤਾ ਮੁਫਤ, ਪਰ ਗੱਲ ਇਹ ਹੈ ਕਿ ਦੂਜੇ ਪਾਸੇ ਕੋਈ ਇਹੋ ਜਿਹੀ ਪਲਾਨਿੰਗ ਵੀ ਕਰਨੀ ਚਾਹੀਦੀ ਹੈ ਜਿਹਦੇ ਨਾਲ ਕੋਈ ਨੁਕਸਾਨ ਵੀ ਨਾ ਹੋਵੇ, ਜਿਹਦੇ ਨਾਲ ਕੋਈ ਦਿੱਕਤ ਵੀ ਨਾ ਆਵੇ, ਤੇ ਇਹ ਵੀ ਚੀਜ਼ਾਂ ਸੋਚ ਕੇ ਸਰਕਾਰ ਨੂੰ ਲਾਗੂ ਕਰ ਦੇਣੀਆਂ ਚਾਹੀਦੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਇਹ ਗੱਲ ਕਹਿ ਰਿਹਾ ਵਾਂ, ਇੱਕ ਸਾਲ ਹੋ ਗਿਆ ਪੂਰਾ ਕਰੋਨਾ ਦੀ ਲਪੇਟ ਦੇ ਵਿੱਚ ਆਏ ਨੂੰ, ਲੋਕੀ ਲੜਾ ਲੜ ਮਰ ਰਹੇ ਨੇ ਬੰਦੇ, ਬਹੁਤ ਜ਼ਿਆਦਾ ਇਹ ਵੱਧ ਰਿਹਾ ਵਾ। ਕੈਪਟਨ ਸਾਹਿਬ ਨੂੰ ਇਹ ਕਿਉਂ ਨਹੀਂ ਸੋਚਦਾ ਵੀ ਹਸਪੀਟਲਾਂ ਦੇ ਵਿੱਚ ਫ੍ਰੀ ਮੈਡੀਕਲ ਸਹੂਲਤ ਦਿੱਤੀ ਜਾਵੇ? ਜੇ ਟੀਕੇ ਲਵਾਉਣੇ ਆ ਟੀਕੇ, ਅੱਧੀ ਜਨਤਾ ਟੀਕੇ ਲਵਾਉਣ ਨੂੰ ਤਿਆਰ ਨਹੀਂ ਗੀ ਇਸ ਟਾਈਮ, ਡਰ ਆ ਉਹਨਾਂ ਦੇ ਵਿੱਚ। ਅੱਜ ਵੀ ਇਹਨਾਂ ਦਾ ਇੱਕ ਨਵਾਂ ਆਇਆ ਵੀ ਕਿ ਕੋਈ ਇੰਜੈਕਸ਼ਨ ਕੋਈ ਵੀ ਇਹਦੇ ਮੁਕਾਬਲੇ ਦੇ ਵਿੱਚ ਹੋਰ ਨਿਕਲਿਆ ਵਾ, ਉਹਦੇ ਉੱਤੇ ਇਹਨਾਂ ਨੇ ਕੇਂਦਰ ਸਰਕਾਰ ਨੇ ਮਤਲਬ ਪਾਬੰਦੀ ਲਗਾ ਦਿੱਤੀ ਹੈ ਵੀ ਇਹਨਾਂ ਨੂੰ ਆਪਣਾ ਹੀ ਡਰ ਹੈ ਵੀ ਹਾਂ ਵੀ ਕਿਤੇ ਕੋਈ ਸਾਡਾ ਡੁਪਲੀਕੇਸ਼ਨ ਨਾ ਨਿਕਲਿਆ ਪਏ, ਖਤਰਾ ਹੈ। ਇਹਨਾਂ ਨੂੰ ਬਿਲਕੁਲ ਹੀ ਮੈਡੀਕਲ ਤੇ ਕਮ ਐਜੂਕੇਸ਼ਨ ਟੋਟਲੀ ਇਹਨਾਂ ਨੂੰ ਫ੍ਰੀ ਕਰਨੀ ਚਾਹੀਦੀ ਆ, ਤਾਂ ਪੰਜਾਬ ਦੀ ਕਿਤੇ ਤਰੱਕੀ ਹੋਏਗੀ। ਇਹ ਚੀਜ਼ਾਂ ਦੇ ਨਾਲ, ਸਫਰਾਂ ਦੇ ਨਾਲ, ਸਫਰ ਨਾਲ ਤੁਸੀਂ ਘਰੋਂ ਬੇਘਰ ਹੁੰਦੇ ਹੋ।
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਇੱਕ ਤਰ੍ਹਾਂ ਨਾਲ ਇਹ ਜਨਤਾ ਨੂੰ ਰਿਸ਼ਵਤ ਦਾ ਹੀ ਰੂਪ ਹੈ, ਰਿਸ਼ਵਤ ਦਿੱਤੀ ਜਾ ਰਹੀ ਹੈ ਵੀ ਸਾਨੂੰ ਵੋਟਾਂ ਪਾਓ, ਅਸੀਂ ਤੁਹਾਨੂੰ ਇਸ ਬਦਲੇ ਰਿਸ਼ਵਤ ਦਿੰਨੇ ਆ।
ਬਿਲਕੁਲ, ਵੋਟਾਂ ਦੀ
ਤੇ ਜੇ ਮੈਨੂੰ ਲੱਗਦਾ ਹੈ ਪਨੇਸਰ ਸਾਹਿਬ, ਜੇ ਸਿਸਟਮ ਦੇ ਵਿੱਚ ਸੁਧਾਰ ਆ ਜੇ, ਸਿਸਟਮ ਬਹੁਤ ਵਧੀਆ ਹੋ ਜੇ, ਲੋਕਾਂ ਦੇ ਕੰਮਕਾਰ ਚੱਲਣ ਲੱਗ ਜਾਣ, ਲੋਕਾਂ ਨੂੰ ਦੋ ਵੇਲੇ ਦੀ ਰੋਟੀ ਬੜੇ ਆਰਾਮ ਨਾਲ ਮਿਲ ਜੇ, ਲੋਕਾਂ ਦੀਆਂ ਦਿੱਕਤਾਂ ਦੂਰ ਹੋ ਜਾਣ, ਸੋਸ਼ਲ ਸਿਕਿਉਰਿਟੀ ਜਿਵੇਂ ਵਿਦੇਸ਼ਾਂ ਦੇ ਵਿੱਚ ਹੈ, ਸਾਡੇ ਮੁਲਕ ਦੇ ਵਿੱਚ ਸੋਸ਼ਲ ਸਿਕਿਉਰਿਟੀ ਹੋਵੇ, ਕੰਮ ਹਰ ਬੰਦੇ ਨੂੰ ਮਿਲੇ, ਰੋਟੀ ਹਰ ਬੰਦੇ ਨੂੰ ਮਿਲੇ, ਛੱਤ ਹਰ ਬੰਦੇ ਨੂੰ ਮਿਲੇ, ਤੇ ਮੈਨੂੰ ਲੱਗਦਾ ਹੀ ਨਹੀਂ ਹੈਗਾ ਵੀ ਇਹੋ ਜਿਹੀਆਂ ਰਿਸ਼ਵਤਾਂ ਦੀ ਲੋੜ ਪੈ ਸਕਦੀ।
ਨਹੀਂ ਲੋੜ ਪੈਣੀ। ਦੇਖੋ, ਸ਼ੁਰੂ ਤੋਂ ਤੇ ਹੀ ਆਪਾਂ ਨੂੰ ਹਿੰਦੁਸਤਾਨ ਨੂੰ ਕਿਉਂ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀਗਾ? ਉਸ ਟਾਈਮ ਤਰੱਕੀ ਸੀ, ਹਰ ਚੀਜ਼ ਦੇ ਉੱਤੇ ਆਪਾਂ ਨੂੰ ਸਹੂਲਤ ਸੀਗੀ। ਲੇਕਿਨ ਇਹ ਕਰਪਟ ਜਿਹੜੇ ਲੀਡਰ ਨੇ ਆਪਣੇ ਮੂਹਰੇ ਆ ਕੇ, ਉਹਨਾਂ ਨੇ ਸਾਰੇ ਦਾ ਸਾਰਾ ਸਾਰਾ ਪੋਲੀਟੀਸ਼ਨ ਹੀ ਖਤਮ ਕੀਤਾ ਹੋਇਆ ਵਾ।
ਚਲੋ ਪਨੇਸਰ ਸਾਹਿਬ, ਘੜੀ ਦੀ ਟਿਕ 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 ਜਿਹੜੀ ਹੈ ਨਾ, ਉਹ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਸਮਾਂ ਬਹੁਤ ਜ਼ਿਆਦਾ ਹੋ ਗਿਆ। ਇਸ ਦੇ ਨਾਲ ਹੀ ਆਪਾਂ ਕੱਲ ਫੇਰ ਹਾਜ਼ਰ ਹੋਵਾਂਗੇ ਤੇ ਨਵੇਂ ਮੁੱਦੇ ਤੇ, ਸਿਆਸੀ ਮੁੱਦੇ ਤੇ ਗੱਲਬਾਤ ਕਰਾਂਗੇ ਤੇ ਤੁਹਾਡੇ ਤੋਂ ਨਵੀਂ ਸੇਧ ਲੈਣ ਦੀ ਕੋਸ਼ਿਸ਼ ਕਰਾਂਗੇ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਸ਼ੁਕਰੀਆ।
ਮਿਹਰਬਾਨੀ।